ਪਿਛਲੇ ਵਲੌਗ 'ਚ ਤੁਸੀਂ ਸਾਨੂੰ ਦੇਖ ਰਹੇ ਸੀ ਰੋਮ ਤੋਂ, ਤੇ ਅੱਜ ਅਸੀਂ ਹੁਣ ਰੋਮ ਸ਼ਹਿਰ ਤੋਂ ਕੋਈ 10 ਕੁ ਕਿਲੋਮੀਟਰ ਬਾਹਰ ਇਹ ਇੱਕ ਨਿੱਕਾ ਜਿਹਾ ਟਾਊਨ ਪੈਂਦਾ ਹੈਗਾ, ਇਹਦਾ ਨਾਮ ਹੈਗਾ ਫੋਰਮੈਲੋ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਪੰਜਾਬੀਆਂ ਦੇ ਕੰਮਕਾਰ, ਪੰਜਾਬੀਆਂ ਦੇ ਕਾਰੋਬਾਰ ਦਿਖਾਉਣ ਦੇ ਲਈ। ਪਹਿਲਾਂ ਨਾਰਥ ਇਟਲੀ 'ਚ ਤਾਂ ਅਸੀਂ ਬਹੁਤ ਆਲਾ ਦੁਆਲਾ ਦੇਖਿਆ ਸੀ ਤੇ ਬਹੁਤ ਘੁੰਮਿਆ ਸੀਗਾ, ਤੇ ਸਾਊਥ 'ਚ ਵੀ ਬਹੁਤ ਸਾਰੇ ਪੰਜਾਬੀ ਰਹਿੰਦੇ ਆ, ਖਾਸ ਕਰਕੇ ਜਿਹੜੀ ਇਟਲੀ ਦੀ ਰਾਜਧਾਨੀ ਆ ਰੋਮ ਦੇ ਵਿੱਚ ਬਹੁਤ ਪੰਜਾਬੀ ਆ। ਤੇ ਇਸ ਤੋਂ ਅੱਗੇ ਨਾ ਇੱਕ ਪਿੰਡ ਪੈਂਦਾ ਗਾ ਬੈਲਾ ਫਾਰਨੀਆ, ਲਾਤੀਨਾ ਪ੍ਰੋਵੀਨੈਂਚੇ ਪੈਂਦਾ ਮੈਨੂੰ, ਇਹ ਇਟਾਲੀਅਨ 'ਚ ਪ੍ਰੋਵੀਨੈਂਚੇ, ਵੈਸੇ ਪ੍ਰੋਵੀਨੈਂਸ ਮੇਬੀ ਮੈਨੂੰ ਲੱਗਦਾ ਵੀ ਲਾਤੀਨਾ ਪੈਂਦਾ। ਬੈਲਾ ਫਾਰਨੀਆ ਜਿਹੜਾ ਪਿੰਡ ਆ, ਉਹ ਕਹਿੰਦੇ ਪੂਰਾ ਪੰਜਾਬੀਆਂ ਦਾ ਪਿੰਡ ਹੈ, ਖੇਤੀਬਾੜੀ ਹੁੰਦੀ ਹੈ ਜਾਂ ਹੋਰ ਕਿਹੜੇ ਕਿਹੜੇ ਕੰਮਕਾਰ ਹੈ ਇੱਥੇ ਪੰਜਾਬੀ ਪਰਿਵਾਰਾਂ ਦੇ, ਤੇ ਉਹ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ। ਸਵੇਰ ਦੇ 9 ਵੱਜਣ ਵਾਲੇ ਆ ਤੇ ਮੌਸਮ ਅੱਜ ਬਹੁਤ ਸੋਹਣਾ ਹੈ। ਨਹੀਂ ਦੋ ਦਿਨਾਂ ਦੇ ਸਾਊਥ 'ਚ ਆਏ ਸੀ, ਪੂਰੀ ਧੁੱਪ ਹੀ ਧੁੱਪ, ਗਰਮੀ ਗਰਮੀ ਸੀਗੀ, ਤੇ ਅੱਜ ਦੇਖੋ ਪੂਰਾ ਬੱਦਲ ਹੋਇਆ ਹੋਇਆ ਹੈਗਾ। ਤੇ ਸਾਡਾ ਹੋਟਲ ਦੀ ਲੋਕੇਸ਼ਨ ਹੈ ਸਾਡੀ ਇਹ, ਤੇ ਪਹਾੜਾਂ ਦੇ ਵਿੱਚ ਬਣਿਆ ਹੋਇਆ, ਬਹੁਤ ਬਾਹਰ, ਮਤਲਬ ਰੋਮ ਸ਼ਹਿਰ ਤੋਂ ਬਾਹਰ ਬਾਹਰ ਆ, ਤੇ ਜਿਵੇਂ ਤੁਹਾਨੂੰ ਦੱਸੀਏ 10 ਕਿਲੋਮੀਟਰ। ਤੇ ਆਹ ਦੇਖੋ, ਆਹ ਚਮੇਲੀ ਦੇ ਫੁੱਲ ਆ, ਜਿਹਨੂੰ ਜੈਸਮੀਨ ਕਹਿੰਦੇ ਆ ਮੇਰੇ ਖਿਆਲ 'ਚ। ਗਾਣਿਆਂ 'ਚ ਬਹੁਤ ਸਾਰੇ ਚਮੇਲੀ ਦੇ ਫੁੱਲ ਆਉਂਦੇ ਆ। ਇਟਲੀ 'ਚ ਸਾਨੂੰ ਬਹੁਤ ਦੇਖਣ ਨੂੰ ਮਿਲੇ, ਹਰੇਕ ਘਰ 'ਚ, ਹਰੇਕ ਹੋਟਲ, ਰੈਸਟੋਰੈਂਟ, ਹਰੇਕ ਬੰਦੇ ਨੇ ਲਾਏ ਹੋਏ, ਪਤਾ ਨਹੀਂ ਇਹਨਾਂ ਦੀ ਖਿੜਨ ਦੀ ਰੁੱਤ ਹੈ ਹੁਣ, ਤੇ ਪੂਰੇ ਜੋਬਨ ਤੇ ਹੈ। ਜਦੋਂ ਵੀ ਕਿਸੇ ਪਿੰਡ 'ਚ, ਵੈਸੇ ਹੋਰ ਕਿਤੇ ਜਾਂਦੇ ਸੀ, ਉੱਥੇ ਵੀ ਦੇਖਦੇ ਸੀ, ਤੇ ਇੱਥੇ ਆਉਣਾ ਸਾਨੂੰ ਬਾਈ ਜੀ ਨੇ ਲੈਣ। ਪਿਛਲੇ ਵਲੌਗ 'ਚ ਤੁਸੀਂ ਉਹਨਾਂ ਨੂੰ ਦੇਖਿਆ ਹੀ ਹੋਣਾ ਵੈਸੇ ਤਾਂ, ਬਾਈ ਮਨਜੀਤ ਹੋਣਿਆਂ ਨੇ, ਤੇ ਉਹਨਾਂ ਦੇ ਨਾਲ ਜਾਵਾਂਗੇ ਤੇ ਉਹ ਸਾਨੂੰ ਅੱਜ ਜਿਹੜਾ ਪਿੰਡ ਹੋਰ ਆਲਾ ਦੁਆਲਾ ਉਹ ਦਿਖਾ ਕੇ ਲਿਆਉਣਗੇ। ਨਾਲ ਉਹਨਾਂ ਦੇ ਵੀ ਆਪਣੇ ਕੁਝ ਕੰਮਕਾਰ ਹੈ, ਬਿਜ਼ਨਸ ਹੈ, ਤੇ ਜਾਂਦੇ ਜਾਂਦੇ ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ। ਉਹ ਬਾਈ ਜੀ ਹੁਣੇ ਵੀ ਪਹੁੰਚ ਹੀ ਗਏ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ? ਬਹੁਤ ਵਧੀਆ, ਤੁਸੀਂ ਸੁਣਾਓ?
ਐਨ ਚੜ੍ਹਦੀ ਕਲਾ।
ਚੜ੍ਹਦੀ ਕਲਾ। ਚਲੋ।
ਲੱਗਿਆ ਵਧੀਆ?
ਹਾਂਜੀ ਹਾਂਜੀ, ਇਹ ਤੁਸੀਂ ਇਹਨਾਂ ਨੂੰ ਪਿਛਲੇ ਦੋ ਵਲੌਗ ਤੋਂ ਸਾਡੇ ਨਾਲ ਦੇਖ ਰਹੇ ਹੋ। ਇੱਥੇ ਬਹੁਤ ਦਿਲ ਲੱਗਿਆ।
ਬੜੀ ਸ਼ਾਂਤੀ ਹੈ ਨਾ।
ਮੈਂ ਕਿਹਾ ਪੂਰੀ ਸ਼ਾਂਤੀ, ਐਂ ਲੱਗਦਾ ਜਿਵੇਂ ਜੰਗਲ 'ਚ ਘਰ ਹੋਵੇ।
ਦੇਖੋ, ਸੁਬਹ ਉੱਠ ਕੇ ਨਿੱਕੀ ਨਿੱਕੀ ਚਿੜੀਆਂ ਚੀਕਦੀਆਂ, ਲੱਗਦਾ ਜਿੱਦਾਂ ਪੰਜਾਬ ਦੀ ਯਾਦ ਨਹੀਂ ਹੁੰਦੀ।
ਬਹੁਤ ਬਹੁਤ ਵਧੀਆ ਜੀ।
ਵਾਕਈ ਬੜੀ ਘੈਂਟ ਜਗ੍ਹਾ ਚੁਣੀ ਯਾਰ।
ਜੀ, ਚੱਲੀਏ?
ਹਾਂਜੀ ਹਾਂ, ਆਓ ਚੱਲੀਏ।
ਲਓ ਜੀ, ਤੇ ਅੱਜ ਹੁਣ ਅਸੀਂ ਇੱਥੋਂ ਜੀ ਚੈੱਕ ਆਊਟ ਵੀ ਕਰਨਾ ਹੈਗਾ, ਤੇ ਅੱਜ ਸਾਊਥ ਇਟਲੀ ਚੋਂ ਅਸੀਂ ਨਿਕਲ ਕੇ ਵਾਪਸ ਮਿਲਾਨ ਨੂੰ ਜਾਣਾ ਹੈਗਾ, ਕਿਉਂਕਿ ਨਾ ਸਾਊਥ ਇਟਲੀ ਘੁੰਮਣ ਦਾ ਸਾਡਾ ਪਲਾਨ ਨਹੀਂ ਸੀਗਾ। ਇਹ ਤਾਂ ਬਸ ਇਟਲੀ ਦੀ ਰਾਜਧਾਨੀ ਹੈ ਜਿਹੜੀ ਇੱਕ ਰੋਮ, ਸਿਰਫ ਉਹਨੂੰ ਦੇਖਣ ਦੇ ਲਈ ਆਏ ਸੀਗੇ, ਤੇ ਉਹ ਚੱਲ ਦੇਖ ਲਿਆ। ਇਦੋਂ ਗਾਂਹ ਦੇ ਜਿਹੜੇ ਏਰੀਆਜ਼ ਹੈ ਸਮੁੰਦਰ ਦੇ ਹੋਰ ਨੇੜੇ, ਬਹੁਤ ਸੋਹਣੀਆਂ ਸੋਹਣੀਆਂ ਥਾਵਾਂ, ਬਹੁਤ ਸੋਹਣੀਆਂ ਸੋਹਣੀਆਂ ਪਲੇਸਿਸ ਹੈਗੀਆਂ, ਤੇ ਉਹ ਅਸੀਂ ਨੈਕਸਟ ਟਾਈਮ ਜਦੋਂ ਇਟਲੀ ਦਾ ਇੱਕ ਦੁਬਾਰੇ ਟ੍ਰਿਪ ਕਰਾਂਗੇ, ਉਦੋਂ ਦੇਖ ਕੇ ਜਾਵਾਂਗੇ, ਉਦੋਂ ਬਾਕੀਆਂ ਨੂੰ ਮਿਲ ਕੇ ਵੀ ਜਾਵਾਂਗੇ। ਸਮਾਨ ਰੱਖੀਏ ਤੇ ਕਰੀਏ ਆਪਣਾ ਅੱਜ ਦਾ ਸਫ਼ਰ ਸ਼ੁਰੂ ਜੀ ਹੁਣ। ਧੰਨਵਾਦ ਬਾਈ ਜੀ ਹੁਣਾਂ ਦਾ ਜਿਹੜਾ ਇੰਨਾ ਘੁਮਾ ਫਿਰਾ ਰਹੇ ਹੈ।
ਨਹੀਂ ਨਹੀਂ ਵੀਰ, ਨਹੀਂ, ਧੰਨਵਾਦ ਕਰ ਸਾਡੀ ਖੁਸ਼ੀ ਦੇ ਵਿੱਚ ਸਾਡੇ ਕੋਲ ਤੁਸੀਂ ਆਏ ਹੋ ਟਾਈਮ ਕੱਢ ਕੇ।
ਸ਼ੁਕਰੀਆ ਭਰਾ ਤੁਹਾਡਾ। ਚਲੋ ਮੈਂ ਰੱਖੋ, ਲਓ।
ਲਓ ਜੀ। ਲਓ ਜੀ, ਸਭ ਤੋਂ ਪਹਿਲਾਂ ਆਏ ਆਂ ਅਸੀਂ ਬਾਈ ਹੁਣਾਂ ਦੇ ਸ਼ਾਪ ਤੇ, ਤੇ ਇਹਨਾਂ ਦਾ ਪੀਜ਼ਾ ਸਟੋਰ ਆ ਬਾਈ ਹੁਣਾਂ ਦਾ। ਤੇ ਅਸਲ 'ਚ ਇਹ ਰੋਟੀਆਂ ਬਣਾਉਂਦੇ ਨੇ, ਇਟਾਲੀਅਨ ਰੋਟੀਆਂ ਕਹਿ ਸਕਦੇ ਆ ਇਹਨਾਂ ਨੂੰ। ਵੈਸੇ ਅਸੀਂ ਤਾਂ ਪਹਿਲਾਂ ਵੀ ਆ ਕੇ ਚੱਲ ਗਏ। ਕੀ ਹਾਲ ਹੈ ਜੀ? ਠੀਕ ਹੈ। ਇਹ ਦੇਖੋ, ਭੋਲਾ ਜਿਹਾ ਮੁੰਡਾ ਸੰਗਦਾ ਬਹੁਤ ਹੈ, ਇਹ ਬੇਟਾ ਹੈ ਬਾਈ ਜੀ ਦਾ। ਤੇ ਐਨ ਪੰਜਾਬੀ ਉਹਦੇ ਨਾਲ ਜੁੜਿਆ ਹੋਇਆ। ਸੰਗਦਾ ਕਹਿੰਦਾ ਇਹ ਤਾਂ। ਰਾਤ ਆਏ ਸੀ ਅਸੀਂ, ਰਾਤ ਵੀ ਬਹੁਤ ਸੰਗਦਾ ਸੀਗਾ।
ਮੁੰਡਾ ਜੂੜਾ ਕਰਦਾ ਹੈ ਨਾ।
ਹਾਂਜੀ।
ਕੇਸ ਰੱਖਿਆ ਇਹਨੇ।
ਸਤਿ ਸ਼੍ਰੀ ਅਕਾਲ ਭੈਣੇ ਜੀ। ਇਹ ਵਾਈਫ ਨੇ ਬਾਈ ਜੀ ਦੇ।
ਹਾਂਜੀ, ਆਪਾਂ ਤਾਂ ਮਿਲਦੇ ਆ, ਦੋ ਤਿੰਨ ਦਿਨ ਆਪਾਂ ਇਕੱਠੇ ਹੀ ਚੱਲਦੇ
ਹਾਂਜੀ, ਇਹਨਾਂ ਨੂੰ ਤਾਂ ਤੁਸੀਂ ਮਿਲਦੇ ਗਿਲਦੇ ਪਹਿਲਾਂ ਦੇਖਦੇ ਹੀ ਰਹੇ ਹੋ। ਅੱਛਾ, ਇਹ ਕੰਮ ਹੈ ਇੱਥੇ, ਹੈਂ?
ਹਾਂਜੀ, ਇਹਨੂੰ ਕਹਿੰਦੇ ਜੀ ਪਿਜ਼ਰੀਆ।
ਪਿਜ਼ਰੀਆ।
Italian pizzeria.
Italian pizzeria. ਮੈਂ ਤਾਂ ਪਹਿਲਾਂ ਕਹਿ ਕੇ ਹਟਿਆ, ਮੈਂ ਕਿਹਾ ਇਟਲੀ ਵਾਲਿਆਂ ਦੀਆਂ ਰੋਟੀਆਂ ਨੇ, ਇਟਲੀ ਵਾਲਿਆਂ ਦੀ ਰੋਟੀਆਂ ਦੀ ਦੁਕਾਨ ਹੈ।
ਤੁਸੀਂ ਕਹਿ ਸਕਦੇ ਹੋ।
ਹਾਂਜੀ, ਪੰਜਾਬ 'ਚ ਜਿਵੇਂ ਰੋਟੀਆਂ ਖਾਂਦੇ ਆ। ਆਹ ਇੱਥੇ ਲਾਇਆ ਵੀ ਹੋਇਆ ਤੁਸੀਂ, ਇਹ ਆਪ ਬਣਾ ਕੇ ਲਾਇਆ?
ਇਹ ਆਪਣੇ ਨਾ ਕੁੜੀ ਆਪਣਾ ਜੌਬ ਕੰਮ ਕਰਦੀ ਹੈ ਨਾ,
ਇੰਨੇ ਪ੍ਰਕਾਰ ਦਾ
ਹਾਂਜੀ।
ਮਤਲਬ ਵੀ ਡਾਇਗਰਾਮ ਕਰਦੀ ਹੈ, ਉਹਨੂੰ ਥੋੜੀ ਸ਼ੌਂਕ ਹੈ ਪੇਂਟਿੰਗ ਕਰਨ ਦਾ।
ਅੱਛਾ।
ਤੇ ਆਪਾਂ ਇੱਦਾਂ ਬਣਾਇਆ ਦਾ, ਕੋਈ ਆਫਰ ਲਾਉਣੀ ਹੋਵੇ ਆਪਾਂ ਤਾਂ ਲਾ ਦਈਏ ਇਹਦੇ ਉੱਪਰ।
ਅੱਛਾ।
ਤੇ ਵੈਸੇ ਕੋਈ ਕਈ ਵਾਰ ਕੋਈ ਫੇਸਤਾ ਆਉਂਦੀ, ਮਦਰ ਡੇ ਆਉਂਦਾ, ਇਦਾਂ ਹੁੰਦਾ ਨਾ, ਆਪਾਂ ਉਹ ਚੀਜ਼ ਲਾ ਦੇਣੇ ਉੱਪਰ ਇਹਦੇ।
ਤੇ ਤੁਹਾਡੇ ਕੋਲ ਜਿਹੜੇ ਕੰਮ ਕਰਦੇ ਪੰਜਾਬੀ ਆ ਜਾਂ ਇਟਾਲੀਅਨ ਵੀ?
ਪੰਜਾਬੀ ਵੀ ਹੈਗੇ ਆ ਤੇ ਇਟਾਲੀਅਨ ਵੀ ਹੈਗੇ ਆ, ਸਾਊਥ ਅਮਰੀਕਨ ਵੀ ਹੈਗੇ ਆ।
ਅੱਛਾ।
ਤੇ ਮਤਲਬ ਵੀ ਮਿਕਸ ਅਪ ਹੀ ਹੈ ਸਾਰਾ ਕੁਝ।
ਅੱਛਾ, ਸਾਰੇ ਮਿਕਸ ਅਪ ਜੇ ਕਰਦੇ ਆ। ਬਾਈ ਜੀ ਦੱਸਦੇ ਆ, ਕਹਿੰਦੇ ਮੁੰਡਾ ਕਹਿੰਦੇ ਰੈਪ ਕਰਦਾ ਆਪਣਾ ਪੰਜਾਬੀ, ਆਪ ਗਾਣੇ ਲਿਖਦਾ ਤੇ ਆਪੇ ਗਾਉਂਦਾ ਹੈਗਾ, ਹੈਂ। ਤੇ ਮੈਂ ਕਿਹਾ ਚੱਲ ਸੁਣ ਹੀ ਲਈਏ ਫਿਰ ਦੋ ਸ਼ਬਦ ਇਟਾਲੀਅਨ ਵਾਲਿਆਂ ਤੋਂ। ਇਹ ਮਿੰਨੀ ਮੂਸੇ ਵਾਲਾ ਭੋਲਾ ਜਿਹਾ ਸਿੰਗਰ, ਸੁਣਾ ਦੇ ਫਿਰ ਕੋਈ। ਆਹੋ, ਕੈਮੋ ਕੈਮ ਜਿਹਾ ਲਾ ਦੀਂ ਫਿਰ।
ਖਿੱਚ ਦੇ।
ਚੱਲਣ ਦੇ।
ਹੋ ਤੂੰ ਜਾਣਦੀ ਨੀ ਸਾਨੂੰ, ਅਸੀਂ ਖੁੰਢ ਆਂ ਪੁਰਾਣੇ, ਦੁਨੀਆ ਤੇ ਵੱਜਦੇ ਆ ਨਾਗਰਿਆਂ ਦੇ ਲਾਣੇ, ਰੂਹ ਕੰਬ ਜਾਂਦੀ ਸੁਣ ਮਿੱਤਰਾਂ ਦੇ ਗਾਣੇ, ਚੜ੍ਹਦੇ ਪੰਜਾਬ ਦੇ ਆ ਜੱਟ ਵੱਜਦੇ, ਲੋਕ ਛੱਡ ਵੈਰੀ ਸਾਨੂੰ ਕਰਦੇ ਆ ਸਜਦੇ। ਆਓ ਹੁੱਡ ਦਾ ਕਲਚਰ ਨਾਲ ਰੱਖਦੇ, ਦੁਨੀਆ ਤੇ ਸਾਡੇ ਰਾਹ ਵੱਖੋ ਵੱਖ ਨੇ। ਉਹ ਸਲਫਾਜ਼ੇ ਵਾਲਾ ਕੰਮ ਕਰੇ ਯਾਰ ਤੇਰਾ ਨੀ, ਗਲ ਮੈਨੂੰ ਆਵੇ ਸਿੱਧਾ ਦੇਖ ਜੇ ਰਾਣੀ, ਬੜਿਆਂ ਨੂੰ ਨਾ ਪਸੰਦ ਐਟੀਟਿਊਡ ਮੇਰਾ ਨੀ।
ਐਦਾਂ।
ਆਓ ਮੱਛ ਵਾਂਗੂ ਮੇਲਦੀ ਆ ਗੱਡੀ ਯਾਰ ਦੀ, PB 23 number plate ਕਾਰ ਦੀ, ਜਾਈ ਜਾਂਦੇ ਜਿੱਤ ਵੱਲ ਫਿਕਰ ਨਾ ਹਾਰ ਦੀ। ਆਦਤ ਆ ਮਾੜੀ ਗੱਲ ਮੂੰਹ ਤੇ ਕਹਿੰਦੇ ਆ, ਦਿਲ ਵਿੱਚ ਮੁੱਢ ਤੋਂ ਹੀ ਰੱਖੀ ਖਾਰ ਨੀ, ਜੇਬਾਂ ਵਿੱਚ ਰੱਖਦੇ ਬਲੈਕਬੈਰੀ ਨੀ, ਸ਼ਰਟਾਂ ਦੇ ਉੱਤੋਂ ਪਾਏ ਬਰਬੈਰੀ ਨੀ, ਦੂਰੋਂ ਮਿਲ ਜਾਂਦਾ ਡੈਮੋ ਜੱਟ ਕਿੰਨਾ ਜ਼ਹਿਰੀ ਨੀ। ਆਓ ਫਿਕਰ ਨਾ ਰੱਖੀ ਕੋਈ ਅੰਤ ਦੀ ਰਕਾਨੇ, ਦੋਸਤਾਂ ਤੋਂ ਵੱਧ ਮੇਰੇ ਹੋ ਗਏ ਵੈਰੀ ਨੀ, ਗੱਡੂਆਂ ਵਾਲੇ ਦੇ ਬੜੇ ਹੋ ਗਏ ਵੈਰੀ ਨੀ।
ਕੀ ਬਾਤ ਹੈ!
Very good.
ਇਹ ਆਪ ਲਿਖਿਆ?
ਮੈਨੂੰ ਤਾਂ ਸੀ ਮੁੰਡਾ ਭੋਲਾ ਜਿਹਾ।
ਨਹੀਂ, ਆਪ ਲਿਖਿਆ, ਇਹ ਆਪੇ ਲਿਖਿਆ। ਇਹ ਦੇਖ ਲਓ, ਸਾਰਾ ਕੁਝ ਹੀ PB 23 ਵੀ ਵਿੱਚ ਸਮਾ ਗਿਆ ਗਾਣੇ ਦੇ,
Very nice, well done, well done.
ਹਾਂਜੀ।
ਪਿੰਡ ਵੀ ਸਮਾ ਗਿਆ। ਨਾਗਰਾ ਪਿੰਡ ਹੈ, ਨਾਗਰਾ ਗੋਤ ਆ ਤੁਹਾਡਾ, ਨਾਗਰਾ ਇਹਨਾਂ ਦਾ ਗੋਤ ਹੈ, ਗੰਡੂਆ ਪਿੰਡ ਹੈ।
ਨਗਰ ਗੋਦ। ਹਾਂਜੀ।
ਤੇ ਬਾਈ ਸਾਹਿਬ ਫਤਿਹਗੜ੍ਹ ਸਾਹਿਬ ਤੋਂ ਨੇ, ਜ਼ਿਲ੍ਹੇ ਤੋਂ, ਤੇ ਆਪੇ ਲਿਖਿਆ ਹੈਗਾ। ਤੇ ਬਾਈ ਇਹ ਇੱਥੇ ਹੀ ਉਹ ਹੈ, ਮਤਲਬ ਬੋਰਨ ਇੱਥੋਂ ਦਾ?
ਹਾਂਜੀ, ਬੋਰਨ ਇੱਥੋਂ ਦਾ, ਹਾਂਜੀ ਹਾਂ।
ਤੁਸੀਂ ਯਾਰ ਇੱਕ ਗੱਲ ਐ ਦੇਖੋ, ਪਰਮਾਤਮਾ ਤਰੱਕੀਆਂ ਬਖਸ਼ੇ, ਮੈਂ ਤਾਂ ਕਹਿੰਦਾ ਆਉਣ ਵਾਲੇ ਸਮੇਂ 'ਚ ਭਰਾਵਾ ਡੰਕਾ ਬੋਲੇ ਤੇਰਾ ਹੈ, ਸਿੱਕਾ ਚੱਲੇ ਤੇਰਾ।
ਵੀਰੇ, ਸਾਡੇ ਨਾਲ ਖਾੜਾ ਬੁੱਕ ਕਰ ਲਈ ਚੰਗਾ ਇੱਕ।
ਅਸੀਂ ਤਾਂ ਹੁਣੀ ਵੀਡੀਓ ਬਣਾ ਲਈ, ਫਿਰ ਪਤਾ ਨਹੀਂ ਕੋਲੇ ਖੜਨ ਦੇ ਆ ਗੁਰੂ ਦਾ। ਅੱਛਾ, ਤੇ ਮੈਂ ਗੱਲ ਕਰਦਾ ਸੀਗਾ, ਤੁਸੀਂ ਇੱਕ ਗੱਲ ਇਹ ਦੇਖੋ ਵੀ ਇੱਥੇ ਬੋਰਨ ਬਰਾਊਟ ਅਪ, ਇੱਥੇ ਜੰਮਿਆ ਹੋਇਆ ਤੇ ਇੱਥੇ ਹੀ ਪਲ ਰਿਹਾ ਹੈਗਾ, ਤੇ ਕਿੰਨਾ ਸੋਹਣਾ ਪੰਜਾਬੀ ਬੋਲਦਾ ਵੀ ਹੈ, ਲਿਖਦਾ ਵੀ ਹੈ, ਤੇ ਵੈਸੇ ਵੀ ਜੁੜਿਆ ਹੋਇਆ, ਤੇ ਵੈਸੇ ਜੁੜੇ ਵਜੋਂ ਹੀ ਜੁੜਿਆ ਹੈ, ਵੈਸੇ ਵੀ ਜੁੜਿਆ ਹੈ।
ਜੰਮਿਆ ਪਲਿਆ।
ਹਾਂਜੀ ਹਾਂ।
ਅੱਛਾ, ਬਹੁਤ ਚੰਗਾ ਲੱਗਿਆ, ਬਹੁਤ ਸਾਰਾ ਪਿਆਰ ਭਰਾਵਾ ਤੈਨੂੰ। ਠੀਕ ਹੈ, ਤੇ ਚੱਲੀਏ ਹੁਣ ਬਾਈ ਜੀ ਆਪਾਂ।
ਹਾਂਜੀ ਹਾਂ, ਚਲੋ ਚਲੀਏ।
ਨਹੀਂ, ਮਾਨ ਪਛਾਣ ਵੀ ਬਣਦਾ ਸਿੰਗਰ ਦਾ ਹੁਣ।
ਸ਼ੁਕਰੀਆ ਬਾਈ ਜੀ। ਬਾਈ ਜੀ ਹੁਣੀ ਸਭ ਤੋਂ ਪਹਿਲਾਂ ਆਪਣੇ ਲੈ ਕੇ ਆਏ, ਕਹਿੰਦੇ ਇਹਨਾਂ ਨੇ ਮਿਲਣਾ ਸੀ, ਫੈਮਿਲੀ ਨੇ ਮਿਲਣਾ ਸੀਗਾ, ਤੇ ਦੂਜਾ ਐਸੀ ਚਲੋ ਕੰਮਕਾਰ ਪੰਜਾਬੀਆਂ ਦੇ ਆਪਾਂ ਦਿਖਾਈ ਰਹੇ ਹਾਂ ਵਲੌਗ 'ਚ, ਹਨਾ। ਤੇ ਹੁਣ ਅਸੀਂ ਇੱਥੋਂ ਜਾਣਾ ਜੀ ਭਾਜੀ ਮਨਜੀਤ ਸਿੰਘ ਹੋਣਾ ਨਾਲ। ਸਤਿ ਸ੍ਰੀ ਅਕਾਲ ਜੀ, ਕਿੱਦਾਂ ਜੀ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਸ ਚੜ੍ਹਦੀ ਕਲਾ ਜੀ, ਸੁਣਾਓ ਠੀਕ ਠਾਕ ਹੋ?
ਇਹਨਾਂ ਨੂੰ ਜੀ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਣਾ, ਪਿਛਲੇ ਵਲੌਗ 'ਚ ਵੀ ਇਹਨਾਂ ਨੇ ਹਾਜ਼ਰੀ ਲਵਾਈ ਸੀਗੀ। ਤੇ ਹਾਂਜੀ, ਕੀ ਹੁਕਮ ਹੈ, ਕਿੱਧਰ ਨੂੰ ਚੱਲਣਾ ਹੁਣ?
ਆਪਾਂ ਜਾਣਾ ਜੀ, ਤੁਹਾਨੂੰ ਦਿਖਾ ਲੈਣਾ ਆਪਣਾ ਪਸਤੀਚਰੀਆ, ਜਿੱਦਾਂ ਇਟਾਲੀਅਨ ਚ ਕਹਿੰਦੇ ਇੱਥੇ, ਜਿਹੜੀ ਜਿੱਦਾਂ ਮਠਿਆਈਆਂ ਦੀ ਦੁਕਾਨ ਆ, ਇਟਾਲੀਅਨ ਮਠਿਆਈ।
ਅੱਛਾ ਜੀ, ਅੱਛਾ ਤੁਹਾਡੀ ਮਠਾਈਆਂ ਦੀ ਦੁਕਾਨ ਹੈ ਮਤਲਬ।
ਹਾਂਜੀ, ਮਠਿਆਈਆਂ ਦੀ ਦੁਕਾਨ ਹੈ ਸਾਡੀ ਤੇ ਇਟਾਲੀਅਨ ਹਲਵਾਈ ਆ ਜੀ ਅਸੀਂ।
ਠੀਕ ਹੈ ਜੀ, ਇਟਾਲੀ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਤੇ ਉਹ ਤੁਹਾਨੂੰ ਦਿਖਾ ਲੈਣੀ ਆ ਤੇ ਕਿੱਦਾਂ ਮਠਿਆਈਆਂ ਉੱਥੇ ਬਣਦੀਆਂ ਤੇ ਕਿੱਦਾਂ ਉੱਥੇ ਮਤਲਬ ਪੱਕਦੀਆਂ ਤੇ ਕਿੱਦਾਂ ਫਿਰ ਪੈਕਿੰਗ ਹੁੰਦੀ, ਉਹ ਤੁਹਾਨੂੰ ਸਾਰਾ ਜਾ ਕੇ ਦਿਖਾਉਂਦੇ ਆ ਜੀ।
ਠੀਕ ਹੈ ਜੀ। ਦੇਖ ਲਓ ਬਈ, ਆਪਣੇ ਵਾਲੇ ਪੰਜਾਬੀ ਜਿੰਨੇ ਸਾਨੂੰ ਮਿਲ ਰਹੇ ਆ, ਪਹਿਲਾਂ ਬਾਈ ਜੀ ਇਟਾਲੀਅਨ ਰੋਟੀਆਂ ਦੀ ਦੁਕਾਨ, ਹੁਣ ਇਟਾਲੀਅਨ ਮਿਠਾਈ ਦੀ ਦੁਕਾਨ ਹੈ।
ਮਠਿਆਈ ਦਾ ਬਿਲਕੁਲ ਬਿਲਕੁਲ, ਹਰ ਚੀਜ਼ ਦੇਖੋ ਜੀ ਇੱਥੇ ਅਵੇਲੇਬਲ ਹੈ, ਮਠਿਆਈਆਂ ਵੀ ਅਵੇਲੇਬਲ ਆ, ਰੋਟੀ ਵੀ ਅਵੇਲੇਬਲ ਆ।
ਠੀਕ ਹੈ, ਹਾਂਜੀ। ਕਿੰਨੀ ਦੂਰ ਹੈ ਜੀ ਇੱਥੋਂ?
ਇੱਥੋਂ ਹੈਗਾ ਜੀ 5 ਕਿਲੋਮੀਟਰ ਆ, 4-5।
ਬਸ ਫਿਰ ਤਾਂ ਨੇੜੇ ਹੀ ਹੈ।
ਹਾਂਜੀ, ਨੇੜੇ ਹੀ ਆ।
ਠੀਕ ਹੈ, ਤੇ ਉਦੋਂ ਬਾਅਦ ਆਪਣਾ ਕੀ ਪਲਾਨ ਆ?
ਹਾਂਜੀ ਹਾਂਜੀ। ਉਸ ਤੋਂ ਬਾਅਦ ਚੱਲਦੇ ਆ ਫਿਰ ਆਪਾਂ ਉਧਰ ਖੇਤਾਂ 'ਚ ਵੀ।
ਅੱਛਾ, ਖੇਤਾਂ 'ਚ ਨਾਲ ਖੇਤੀਬਾੜੀ ਦਿਖਾਉਣੀ ਹੈ।
ਹਾਂ, ਖੇਤਾਂ 'ਚ ਵੀ ਆਪਣੇ ਖੇਤੀਬਾੜੀ ਜਾ ਕੇ ਤੁਹਾਨੂੰ ਦਿਖਾਉਂਦੇ ਆ ਉੱਥੇ। ਹਾਂਜੀ ਤੇ
ਠੀਕ ਹੈ ਜੀ। ਇਹ ਪਹਿਲਾਂ ਇਹਨਾਂ ਦੇ ਨਾ ਜਿਨ੍ਹਾਂ ਨੂੰ ਅਸੀਂ ਮਿਲੇ ਸੀ ਇੱਥੇ ਰੋਮ 'ਚ ਆ ਕੇ, ਇਹਨਾਂ ਦੇ ਵੀ ਆਪਣੇ ਬਿਜ਼ਨਸ ਹੈ ਇੱਥੇ। ਅਸੀਂ ਮੋਸਟਲੀ ਵੈਸੇ ਦੇਖਿਆ ਨਾ, ਜਿਹੜਾ ਨਾਰਥ ਇਟਲੀ ਜਦੋਂ ਅਸੀਂ ਘੁੰਮੇ ਆ, ਉੱਥੇ ਲੋਕ ਜੀ 90% ਲੋਕ ਕੰਮ ਕਰਦੇ ਆ, ਮਤਲਬ ਜਿਵੇਂ ਡੇਲੀ ਆਪਾਂ ਕਹਿ ਦਈਏ ਜੌਬ ਤੇ ਜਾਣਾ ਆਉਣਾ, ਹਨਾ, ਉਹ ਫੈਕਟਰੀਆਂ ਵਾਲਾ ਕੰਮ ਹੋ ਗਿਆ।
ਹਾਂਜੀ ਹਾਂਜੀ, ਫੈਕਟਰੀਆਂ ਵਾਲਾ ਕੰਮ ਹੈ ਉੱਧਰ ਜ਼ਿਆਦਾ। ਹਾਂਜੀ
ਤੇ ਰੋਮ 'ਚ ਅਸੀਂ ਆ ਕੇ ਦੇਖਿਆ, ਇੱਥੇ ਬਿਜ਼ਨਸ ਜ਼ਿਆਦਾ ਲੋਕਾਂ ਦੇ ਆਪਣੇ ਕੰਮ ਕਾਰ ਖੜੇ ਕੀਤੇ ਹੋਏ ਆ, ਹਨਾ।
ਹਾਂਜੀ, ਇੱਥੇ ਆਪਣੇ ਕੰਮ ਜ਼ਿਆਦਾ। ਹਾਂਜੀ ਬਿਲਕੁਲ।
ਹਾਂਜੀ, ਆਪਣੇ ਕੰਮ ਕਾਰ।
ਹਾਂਜੀ,
ਹੁਣ ਬਾਈ ਜੀ ਦਾ ਕੰਮ ਕਾਰ ਕਿਹੋ ਜਿਹਾ ਹੈਗਾ, ਤੇ ਅਸੀਂ ਉੱਥੇ ਜਾ ਕੇ ਤੁਹਾਨੂੰ ਸਾਰਾ ਦਿਖਾਉਂਦੇ ਆ।
ਸਾਰਾ ਦੇਖ।
ਲਓ ਜੀ, ਇਹ ਪਹੁੰਚ ਗਏ ਅਸੀਂ ਭਾਜੀ ਹੁਣਾਂ ਦੀ ਸ਼ਾਪ ਤੇ। ਤੇ ਇਹ ਲਿਖਿਆ ਕੀ ਹੈ ਜੀ ਇਧਰ?
ਇਹ ਲਿਖਿਆ ਜੀ
ਡੋਲਚੀ
ਹਾਂਜੀ, ਡੋਲਚੀ ਗਬਾਨਾ।
ਲੱਬੋਰਾ Laboratorio pasticceria।
ਇਹਦਾ ਮਤਲਬ ਕੀ ਬਣਦਾ ਹੈਗਾ?
ਮੈਂ ਪੜ੍ਹ ਕੇ ਦੱਸਦੀ ਹਾਂ, ਮੈਂ ਪੜ੍ਹ ਕੇ ਦੱਸਦੀ ਹਾਂ।
ਇਹਦਾ ਮਤਲਬ ਕੀ ਬਣਦਾ?
ਤੁਸੀਂ ਪੜ੍ਹ ਕੇ ਦੱਸੋ ਜਰਾ।
ਕਰਸਕਾਂਤੋ ਖਾ ਲਓ, ਪੇਸਟਰੀਆਂ ਖਾ ਲਓ।
ਨਾ ਨਾ ਨਾ, ਉਹਦਾ ਅਗਲਾ। ਹਾਂਜੀ।
ਲੈਬੋਰੇਟੋਰੀਓ ਜਿੱਦਾਂ ਮਤਲਬ ਵੀ ਫੈਕਟਰੀ ਕਹਿ ਲਓ।
ਆ ਅੱਛਾ
ਅੱਛਾ,
ਹਾਂ, ਜਿੱਥੇ
ਅੱਛਾ।
ਲੈਬੋਰੇਟਰੀ ਦਾ ਮਤਲਬ?
ਕੰਮ ਹੁੰਦਾ, ਜਿੱਥੇ ਲਬੋਰੋ ਲਬੋਰੋ ਕਹਿੰਦੇ ਕੰਮ ਕੰਮ ਕਰਦੇ ਆ।
ਅੱਛਾ, ਜਿੱਥੇ ਫੈਕਟਰੀ ਹੁੰਦੀ, ਜਿੱਥੇ ਲੇਬਰ ਕੰਮ ਕਰਦੀ ਹੈ।
ਹਾਂਜੀ, ਤੇ ਪਸਤੀਚਰੀਆ ਹੁੰਦਾ ਜਿੱਦਾਂ ਇਹ ਦੁਕਾਨ ਮਠਿਆਈ ਵਾਲੀ।
ਅੱਛਾ, ਪਿਸਤੇ ਮਠਾਈਆਂ।
ਹਾਂਜੀ,
ਲੈਬੋਰੇਟੋਰੀਓ, ਇਹ ਤੁਹਾਨੂੰ ਦੱਸਿਆ ਨਾ, ਇਟਾਲੀਅਨ ਸੌਖੀ ਹੈਗੀ, ਲੈਬੋਰੇਟੋਰੀਓ।
ਤੇ ਦੋਲਚੇ ਮੀਓ ਹੈਗਾ ਜੀ, ਜਿੱਦਾਂ ਵੀ ਮੇਰੀ ਮਠਿਆਈ।
ਅੱਛਾ, ਤੁਹਾਡੇ ਦੋਲਚੇ, ਦੋਲਚੇ ਮੀਓ
ਹਲਵਾਈਆਂ ਦੀ ਦੁਕਾਨ।
ਹਾਂਜੀ, ਦੋਲਚੇ ਮਠਿਆਈ, ਮੀਓ ਮੇਰੀ, ਇਹ ਮਤਲਬ ਇਹਦਾ ਹੈਗਾ ਜੀ।
ਮਠਾਈ। ਹਾਂ, ਓਕੇ, ਚਲੋ ਦੇਖੀਏ ਤੁਹਾਡੀ ਮਠਾਈਆਂ ਦੀ ਦੁਕਾਨ।
ਆ ਜਾਓ ਜੀ, ਤੁਹਾਨੂੰ ਦਿਖਾਲਦੇ ਆ ਮਠਿਆਈਆਂ ਅੱਜ।
ਚਲੋ, ਸ਼ੁਕਰੀਆ ਜੀ।
ਆ ਜੀ।
ਸਾਰੇ ਕਾਰੋਬਾਰ ਦੇਖੀ ਜਾਂਦੇ।
ਇਹ ਦੇਖੋ ਜੀ, ਰੋਮ 'ਚ ਇਹੋ ਜਿਹੀਆਂ ਦੁਕਾਨਾਂ ਬਈ ਆਪਣੀਆਂ। ਮੈਨੂੰ ਤਾਂ ਐਸੇ ਮੈਂ ਤੇ ਲੱਡੂ ਲੁੱਡੂ ਵੀ ਰੱਖੇ ਹੋਣਗੇ। ਇਟਾਲੀਅਨ ਦੇ ਖਾਣੇ ਦਾਣੇ ਆ ਪੂਰੇ ਜੀ ਹੈ।
ਹਾਂਜੀ, ਇਹ ਸਾਰੇ ਇਟਾਲੀਅਨ ਦੇ।
ਇਹ ਰਿਪਨ ਬਫੇ ਚ ਲੱਗਦੇ ਹੁੰਦੇ ਨਾ ਹੋਟਲ ਦੇ, ਆਪਾਂ ਕਿੰਨਿਆਂ ਚ ਖਾਦੇ ਆ।
ਹਾਂ ਜੀ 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 ਜੀ।
ਇਹ ਈਵਨ ਇੱਥੇ ਮਿਲਾਨ ਜਿੱਦਣ ਆਪਾਂ ਰਹੇ ਸੀਗੇ, ਇਹ ਬਫੇ ਚ ਲੱਗਿਆ ਹੋਇਆ ਸੀ।
ਹਾਂਜੀ,
ਆਹ ਬਹੁਤ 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 ਸਵਾਦ ਸੀਗਾ।
ਇਹ ਹੋਟਲ 'ਚ ਖਾਦੇ ਸੀ। ਹਾਂ ਜੀ, ਸ਼ੁਰੂ 'ਚ ਆਪਾਂ ਕਹਿੰਦੇ ਸੀ ਵੀ ਇਟਾਲੀਅਨ ਖਾਣੇ ਦਾਣੇ ਇਹ।
ਬੇਕਰੀ ਦੇ ਵਿੱਚ ਆਉਂਦਾ ਹੁੰਦਾ ਇਹ। ਹਾਂਜੀ।
ਇਹ ਜਿੱਦਾਂ ਬਿਸਕੁਟ ਆ ਸਾਰੇ ਉੱਪਰ
ਅੱਛਾ,
ਅੱਛਾ ਜੀ,
ਜਿਹੜੇ ਬਣੇ।
ਬਿਸਕਿਟ ਨੇ
ਕਦੋਂ ਸ਼ੁਰੂ ਕੀਤਾ ਜੀ ਤੁਸੀਂ ਇਹ?
ਹਾਂਜੀ, ਜਿਹੜੇ ਉੱਪਰ ਪਏ ਆ। ਇਹ ਅਸੀਂ ਖੋਲੀ ਹੈ ਜੀ 2004 ਚ, 20 ਸਾਲ ਹੋ ਗਏ।
2004 ਚ, 20 ਸਾਲ ਹੋ ਗਏ।
ਹਾਂਜੀ, 20 ਸਾਲ ਹੋ ਗਏ ਜੀ।
ਅੱਛਾ, ਵਧੀਆ ਚੱਲੀ ਜਾਂਦਾ।
ਕੇਕ ਵੀ ਪਏ ਨੇ ਰਿਪਨ ਇੱਧਰ।
ਚਲੋ ਚਲੋ ਵਧੀਆ।
ਹਾਂਜੀ, ਬਹੁਤ ਸੋਹਣਾ, ਬਹੁਤ ਵਧੀਆ।
ਇਹ ਬਾਈ ਜੀ ਦੇ ਬ੍ਰਦਰ ਨੇ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਠੀਕ ਠਾਕ ਜੀ? ਵਧੀਆ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਹੋ ਐਨ?
ਹਾਂਜੀ, ਵਧੀਆ।
ਚਲੋ ਵਧੀਆ ਚਾਹੀਦਾ। ਕੀ ਹਾਲ ਹੈ ਬਾਈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਵੀ ਪੰਜਾਬੀ ਮੁੰਡੇ ਆ ਹੈ?
ਹਾਂਜੀ।
ਸਾਰੇ ਪੰਜਾਬੀ ਮੁੰਡੇ ਕੰਮ ਕਰਦੇ ਆ ਬਾਈ ਤੁਹਾਡੇ ਤਾਂ। ਅੱਛਾ, ਹਰਿਆਣੇ ਤੋਂ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਆਪਣੇ ਬੰਦੇ ਆ ਸਾਰੇ। ਠੀਕ ਆ।
ਹਾਲਦੇ ਆ ਕਿੱਦਾਂ ਇੱਥੇ ਮਤਲਬ ਤਿਆਰ ਹੁੰਦਾ ਸਮਾਨ ਸਾਰਾ, ਤੇ ਕਿੱਦਾਂ ਆਹ ਮਤਲਬ ਸਮਾਨ ਹੈ ਸਾਡੇ।
ਹਾਂਜੀ, ਠੀਕ ਹੈ।
ਇਹ ਕੱਚਾ ਤਿਆਰ ਹੋ ਕੇ ਖੜਾ ਹੈ। ਇਹ ਹੈਗਾ ਤਲਣ ਵਾਲਾ ਸਮਾਨ।
ਹਾਂਜੀ। ਅੱਛਾ ਜੀ।
ਇਹਨੂੰ ਫਿਰ ਹਜੇ ਇਹਨੇ ਫੁੱਲਣਾ, ਹਜੇ ਅੰਦਰ ਬਣਿਆ ਹੋਇਆ ਤੇ ਉਹਦੇ ਵਿੱਚ ਫਿਰ।
ਅੱਛਾ, ਇਹ ਮੇਰੇ ਨਾਲ ਕੰਮ ਜਿਵੇਂ ਆਪਣੇ ਪੰਜਾਬ 'ਚ ਬਿਸਕੁਟਾਂ ਦਾ ਹੁੰਦਾ, ਭੱਠੀ ਵਾਲਾ ਕੰਮ ਉਹੀ ਹੈ, ਹਨਾ?
ਹਾਂਜੀ, ਉਹੀ ਆ।
ਜਿਵੇਂ ਬਿਸਕੁਟ ਬਣਦੇ ਆ।
ਆ ਜਿੱਦਾਂ ਹੁਣ ਪੱਕੇ ਆ, ਆਹ ਗਰਮ ਆ ਬਿਲਕੁਲ ਹਜੇ ਇਹ ਤਾਜ਼ਾ ਜਿੱਦਾਂ।
ਅੱਛਾ, ਇਹ ਪੱਕੇ ਆ। ਇਹ ਕਰੁਸਕੰਤੇ ਆ, ਕਰੁਸਕੰਤੇ ਨਹੀਂ ਹੈ ਜਿਹੜਾ?
ਨਹੀਂ, ਕੁਰਸਾਨ ਤਾਂ ਆ ਜੀ।
ਕ੍ਰਿਸਕਾਂਤੇ ਨਹੀਂ, ਕੁਛ ਹੋਰ ਆ। ਆਹ ਸੀ ਕ੍ਰਿਸਕਾਂਤੇ।
ਹਾਂ, ਕਰੁਸਕੰਤੇ ਆ ਜਿਹੜੇ ਫਰਾਂਸ 'ਚ ਅਸੀਂ ਦੇਖੇ ਸੀਗੇ।
ਹਾਂ ਹਾਂਜੀ, ਇਹਨੂੰ ਕੁਰਸਾਨ ਕਹਿੰਦੇ ਆ।
ਠੀਕ ਹੈ। ਇਹ ਇੱਥੇ ਇਟਾਲੀਅਨ ਵੀ ਖਾਂਦੇ ਆ, ਹੈਂ?
ਆ ਜਿੱਦਾਂ ਇਹਦੇ ਵਿੱਚ ਸੌਗੀ ਆ ਜੀ ਤੇ ਉੱਪਰ ਕਰੀਮ ਪਈ ਆ, ਤੇ ਮਤਲਬ ਇਦਾਂ ਬਣਾਇਆ ਹੋਇਆ।
ਹਾਂਜੀ। ਅੱਛਾ ਜੀ।
ਇਹਦੇ ਵਿੱਚ ਜਿੱਦਾਂ ਬਦਾਮ ਆ, ਆ ਬਦਾਮ ਪਾਏ ਹੋਏ ਉੱਤੇ ਤੇ ਕਰੀਮ ਆ ਨਾਲ
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਡਿਜ਼ਾਈਨ ਹੀ ਬਾਹਲੇ ਵੱਖਰੇ ਨੇ ਇਹਨਾਂ ਦੇ,
ਇਹਦੇ।
ਤੇ
ਦੇਖੇ।
ਹਾਂਜੀ,
ਇਹ ਸਰਵ ਫਿਰ ਤੁਸੀਂ ਕਿੱਥੇ, ਮਤਲਬ ਹੋਟਲਸ ਨੂੰ ਭੇਜਦੇ ਹੋ ਜੀ ਜ਼ਿਆਦਾ, ਕਿੱਥੇ ਭੇਜਦੇ ਹੋ?
ਨਹੀਂ, ਇੱਥੇ ਬਾਰਾਂ ਆ ਜੀ ਰੋਮ ਦੇ ਵਿੱਚ ਸਿਸਟਮ, ਜਿਹੜੇ ਲੋਕ ਇੱਥੇ ਸਵੇਰ ਨੂੰ ਬਾਹਰ ਕੈਫੇ ਆ,
ਅੱਛਾ, ਜਿਹੜੀਆਂ ਬਾਹਰ ਕੈਫੇ ਹੋ ਗਏ ਮਤਲਬ।
ਕੈਫੇ ਬਾਹਰ ਹੋ
ਹਾਂਜੀ, ਬਾਹਰ ਕੈਫੇ।
ਸਵੇਰ ਨੂੰ ਚਾਹ ਦੇ ਨਾਲ ਲੋਕ ਇਹ ਖਾਂਦੇ ਆ ਫਿਰ ਇਹ।
ਅੱਛਾ, ਸਵੇਰੇ ਚਾਹ ਨਾਲ ਖਾਂਦੇ ਆ।
ਹਾਂ, ਇਹ ਇੱਥੇ ਦਾ ਮਤਲਬ ਟ੍ਰੈਂਡ ਆ।
ਜਿੰਨੀ ਮਤਲਬ ਉਹ, ਹਾਂਜੀ, ਜਿੰਨਾ ਤੁਹਾਨੂੰ ਆਰਡਰ ਆ ਜਾਂਦਾ ਓਨਾ ਭੇਜ ਦਿੰਦੇ ਆ, ਹੈਂ?
ਜ਼ਿਆਦਾ ਜਿਵੇਂ ਰੈਸਟੋਰੈਂਟਾਂ 'ਚ ਭੇਜਦੇ ਹੋਣਗੇ ਨਾ।
ਹਾਂਜੀ, ਸਾਡੇ ਕੋਲ ਆਰਡਰ ਮਤਲਬ ਫਿਕਸ ਹੁੰਦੇ ਆ, ਉਹ ਅਸੀਂ ਮਤਲਬ ਰੋਜ਼ ਕੰਟੀਨਿਊਸ ਉਹਨਾਂ ਨੂੰ ਕਰਦੇ ਆ ਉਹਨਾਂ ਨੂੰ।
ਅੱਛਾ, ਠੀਕ ਹੈ ਜੀ। ਅੱਗੇ ਵੀ ਹੈਗਾ ਹੈ।
ਹਾਂਜੀ, ਇਹ ਹਾਂ, ਤੇ ਇਹ ਹੁਣ ਮਤਲਬ ਨਿਕਲਿਆ ਵਿੱਚੋਂ ਇਹਦੇ।
ਉਹ ਵੱਡੇ ਭਾਈ ਸਾਹਿਬ ਦੇਖੋ ਕੰਮ ਕਰੀ ਜਾਂਦੇ ਆ ਤੇ ਇਹ ਆਪਣੇ ਕੰਮ ਕਰਦਾ, ਇਹ ਫਾਇਦਾ ਹੁੰਦਾ ਹੈ, ਜਦੋਂ ਜੀ ਕਰਦਾ ਆਪਣਾ ਕਰੋ।
ਹਾਂਜੀ, ਚਾਣੀ।
ਇਹ ਹਨੀ ਲਾ ਲਾ ਰੱਖ ਰਹੇ ਹੋ ਜੀ ਇਹਨਾਂ ਤੇ ਸ਼ਾਇਦ ਕੀ ਹੈ?
ਨਹੀਂ ਨਹੀਂ ਨਹੀਂ
ਘਿਓ ਲਾ ਰਹੇ ਨੇ, ਘਿਓ ਆ।
ਘਿਓ?
ਚਾਣੀ ਹੁੰਦੀ। ਨਹੀਂ ਨਹੀਂ, ਘਿਓ ਨਹੀਂ, ਇਹਦੇ ਵਿੱਚ ਚਾਣੀ
ਅੱਛਾ,
ਚਾਹ ਨਹੀਂ।
ਹੁੰਦੀ ਆ।
ਚਾਣੀ। ਅੱਛਾ, ਮਿੱਠਾ ਹੋ ਜਾਊਗਾ ਉਹਦੇ ਨਾਲ ਥੋੜਾ ਜਿਹਾ।
ਖੰਡ ਦੇ। ਹਾਂਜੀ।
ਸੁੱਕਣ ਨਾ, ਡਰਾਈ ਨਾ ਹੋਣ ਕਿ ਉਦਾਂ ਸੋਹਣੀ ਵੀ ਲੱਗਦੀ ਹੈ ਨਾ।
ਨਹੀਂ, ਮਿੱਠੀ ਹੋ ਜਾਂਦੀ ਜੀ ਨਾ ਫਿਰ।
ਅੱਛਾ,
ਇਹ ਵੀ ਚਾਣੀ ਹੈ, ਇਹ ਦੂਜੀ ਆ।
ਚਮਕ ਵੀ ਜਾਂਦੀ ਆ ਇਹ।
ਹਾਂ,
ਹਾਂਜੀ, ਇਹ ਦੂਜੀ ਆ, ਜਿੱਦਾਂ ਵੀ ਖੰਡ ਜਿਹੜੀ ਆਪਾਂ ਬੂਰਾ ਖੰਡ ਕਹਿੰਦੇ ਹੁੰਦੇ ਆ, ਉਹ ਚੀਜ਼ ਦਾ ਮਿਕਸ ਕੀਤੀ ਵਾ ਉਹ ਹੋ ਜਾਂਦੀ।
ਹਾਂਜੀ, ਓਕੇ ਓਕੇ, ਬਸ ਥੋੜਾ ਜਿਹਾ ਟੇਸਟ ਵਧੀਆ ਆ ਜਾਊਗਾ ਇਹਦੇ ਨਾਲ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਭੱਠੀ ਹੈ ਜੀ?
ਸਜਾ
ਆਹ ਪੱਠੀ ਆ ਜੀ। ਹਾਂਜੀ, ਆਹ
ਜ਼ਿਆਦਾ ਜਿੱਦਾਂ ਮਿੱਠੀ ਹੋ ਜਾਂਦੀ ਆ।
ਅੱਛਾ, ਇਹ ਜਿਵੇਂ ਇਲੈਕਟ੍ਰੋਨਿਕ ਭੱਠੀ ਹੈਗੀ ਹੈ ਪੂਰੀ।
ਵਿੱਚ ਜਿੱਦਾਂ। ਹਾਂਜੀ, ਆਹ ਸਮਾਨ ਵਿੱਚ ਜਾਂਦਾ ਨਾ।
ਠੀਕ ਹੈ। ਅੱਛਾ, ਇਹਦੇ ਵਿੱਚ ਪੱਕੀ ਜਾਂਦੇ ਆ।
ਹਾਂਜੀ, ਇਹਨਾਂ ਜਿੱਦਾਂ 6-6 ਪੈਂਦੀਆਂ ਟਰੇਆਂ ਇਹ, ਤੇ ਇਹਦੇ ਵਿੱਚੋਂ ਫਿਰ ਇਹ ਜਿੱਦਾਂ ਹੋ ਜਾਂਦੀ ਆ।
ਠੀਕ ਹੈ ਜੀ। ਹਾਂਜੀ, ਜਿਵੇਂ ਬਾਈ ਜੀ ਦੇ, ਬਾਈ ਜੀ ਆਪਣੇ ਦੂਜੀ ਭੱਠੀ ਸੀ ਹੈ ਨਾ,
ਸਾਫ ਸਫਾਈ ਵੀ ਬਹੁਤ ਆ।
ਹਾਂਜੀ, ਆ ਜਿਹੜੀ ਆਪਾਂ ਲੱਕੜ
ਲੱਕੜ ਵਾਲੀ?
ਉਹ ਲੱਕੜ ਵਾਲੀ ਹੈ।
ਇਹ ਪੱਕੀ ਗੈਸ ਵਾਲੀ ਬਾਈ ਹੁਣ
ਠੀਕ ਹੈ, ਇਹ ਗੈਸ ਵਾਲੀ ਹੈਗੀ, ਇਲੈਕਟ੍ਰੋਨਿਕ ਆ ਗਈ ਇਹ।
ਆਹ
ਬੜਾ ਸੇਮ ਇਦਾਂ ਹੀ ਹੁੰਦੀ ਹੈ, ਜਿਹੜੀ ਪੀਸੇ ਬਣ ਜਾਂਦੇ ਵਿੱਚ ਤੇ ਇੱਕ ਮਿੱਠੀ ਬਣਦੀ ਹੈ।
ਅੱਛਾ ਅੱਛਾ ਜੀ।
ਆ ਕੱਚੇ
ਲਓ ਜੀ, ਹੁਣ ਅਸੀਂ ਇੱਥੋਂ ਨਿਕਲਣ ਲੱਗੇ ਹਾਂ ਤੇ ਇਦੋਂ ਬਾਅਦ ਚ ਹੁਣ ਅਸੀਂ ਜਾਣਾਗੇ ਇੱਕ ਹੋਰ ਕੰਮ ਦੇਖਣ, ਜਿਵੇਂ ਤੁਹਾਨੂੰ ਦੱਸਿਆ ਪੰਜਾਬੀਆਂ ਦਾ। ਤੇ ਤੁਸੀਂ ਇੱਕ ਗੱਲ ਦੇਖੋ ਯਾਰ, ਪੰਜਾਬ 'ਚ ਆਪਾਂ ਇਹ ਕੰਮ ਸੋਚ ਵੀ ਨਹੀਂ ਸਕਦੇ ਹਨਾ, ਵੀ ਪੰਜਾਬ 'ਚ ਇਹਨੂੰ ਵੀ ਕੋਈ ਕੰਮ ਹੈ, ਵੀ ਕੋਈ ਕੰਮ ਹੈ ਬਿਸਕੁਟ ਬਣਾਉਣਾ। ਤੇ ਬਾਹਰ ਛੋਟੇ ਤੋਂ ਛੋਟਾ ਕੰਮ ਵੀ ਬਹੁਤ ਵੱਡਾ ਹੋ ਜਾਂਦਾ ਹੈ ਹਨਾ। ਬੰਦੇ ਕੋਲੇ ਗੁਣ ਹੋਣੇ ਚਾਹੀਦੇ ਆ, ਮਤਲਬ ਸਕਿੱਲ ਹੋਣੀ ਚਾਹੀਦੀ ਆ। ਬਾਈ ਜੀ ਹੁਣੇ ਕਹਿੰਦੇ ਬਹੁਤ ਇੱਕ ਛੋਟੇ ਲੈਵਲ ਤੋਂ ਸਟਾਰਟ ਕੀਤਾ ਸੀਗਾ, ਮਤਲਬ ਇੰਨੇ ਸਾਲ ਪਹਿਲਾਂ, ਤੇ ਹੁਣ ਜਿੰਨੇ ਸਾਰੇ ਰੈਸਟੋਰੈਂਟ ਹੋਟਲ ਹੈ ਹਨਾ ਸਾਰੇ ਕਿਤੇ।
ਸਾਰਿਆਂ ਨੂੰ ਇਹ ਭੇਜਦੇ ਆ ਹਨਾ। ਤੇ ਜਦੋਂ ਮੈਂ ਵੀ ਪਹਿਲੀ ਵਾਰੀ ਖਾਧਾ ਸੀ ਮਿਲਾਨ ਹੋਟਲ ਦੇ ਵਿੱਚ, ਮੈਨੂੰ ਵੀ ਐਂ ਲੱਗਦਾ ਸੀ ਗੋਰੇ ਬਣਾਉਂਦੇ ਹੋਣਗੇ।
ਹਾਂਜੀ
ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਆਪਣੇ ਪੰਜਾਬੀ ਇੰਨੇ ਵਧੀਆ, ਇੰਨੇ ਸਵਾਦ ਚੀਜ਼ਾਂ ਬਣਾਉਂਦੇ ਹੋਣਗੇ ਹਨਾ।
ਹਾਂਜੀ, ਰੋਮ ਦੇ ਤੁਸੀਂ ਦੇਖ ਲਓ ਸਾਰੇ ਵੱਡੇ ਹੋਟਲ 'ਚ ਤੇ ਜਾਂ ਬਾਹਰ ਕੈਫੇ ਜਿਵੇਂ ਦੱਸਿਆ, ਸਾਰੇ ਕਿਤੇ ਇਹ ਚੀਜ਼ ਜਾਂਦੀ ਆ।
ਰੈਸਟੋਰੈਂਟ ਵਗੈਰਾ, ਹਾਂ।
ਪੰਜਾਬੀ ਕਿਤੇ ਹੀ ਮਿਲ ਜਾਣ, ਜਿਵੇਂ ਅਫਰੀਕਾ 'ਚ ਅਸੀਂ ਖੰਡੇ ਲੱਗੇ ਦੇਖਦੇ ਸੀ ਨਾ, ਤੇ ਗੱਡੀਆਂ ਦੇ ਪਿੱਛੇ ਪਤਾ ਲੱਗ ਜਾਂਦਾ ਸੀ ਇੱਥੇ ਇੱਕ ਓਂਕਾਰ। ਪੰਜਾਬ ਦੀ ਕੋਈ ਨਾ ਕੋਈ ਮੈਂ ਕਿਹਾ ਪਛਾਣ ਛੱਡੀ ਹੁੰਦੀ ਹੈ ਵੀ ਪੰਜਾਬੀਆਂ ਦੀ ਗੱਡੀ ਹੈ ਇਹ।
ਬਿਲਕੁਲ ਜੀ ਬਿਲਕੁਲ, ਉੱਥੇ ਫਿਰ ਦੇਖ ਕੇ ਪਤਾ ਲੱਗ ਜਾਂਦਾ ਸਾਨੂੰ।
ਹਾਂਜੀ, ਚਲੋ ਜੀ ਚਲੀਏ ਅੱਗੇ ਵਧਾਈਏ ਸਫ਼ਰ।
ਚਲੋ ਜੀ।
ਪੰਜਾਬੀਆਂ ਦੀਆਂ ਗੱਡੀਆਂ ਕਾਲੀਆਂ ਵੀ ਹੁੰਦੀਆਂ ਨੇ।
ਲਓ ਜੀ, ਇਹ ਅਸੀਂ ਪਹੁੰਚ ਗਏ ਹਾਂ ਜਮਾ ਖੇਤੀਬਾੜੀ ਵਾਲੇ ਪੰਜਾਬ 'ਚ, ਮਤਲਬ ਖੇਤੀ ਵਾਲੇ ਏਰੀਏ 'ਚ ਪਹੁੰਚ ਗਏ। ਤੇ ਕਿੰਨਾ ਦਾ ਇਹ ਆਪਣੇ ਪੰਜਾਬ ਦਾ ਫਾਰਮ ਹੈ ਜੀ ਵੀ?
ਹਾਂਜੀ, ਇਹ ਵੀ ਆਪਣੇ ਮੁੰਡਾ ਪੰਜਾਬ ਤੋਂ ਹੀ ਆ, ਤੇ ਇਹ ਹੈਗਾ ਜੀ ਇਹਨਾਂ ਦਾ ਪਿੰਡ ਇੱਧਰ ਨਕੋਦਰ ਦੇ ਕੋਲ ਆ।
ਅੱਛਾ ਜੀ, ਅੱਛਾ, ਕਿੱਥੋਂ ਨੇਗੇ? ਅੱਛਾ, ਨਕੋਦਰ ਦੇ ਕੋਲ।
ਹਾਂਜੀ, ਉੱਥੇ ਆ ਇਹ।
ਠੀਕ ਹੈ ਜੀ।
ਇਹਨਾਂ ਨੂੰ ਹੋ ਗਿਆ 10 ਕੁ ਸਾਲ ਇੱਥੇ ਕਰਦੇ ਨੂੰ।
ਅੱਛਾ, ਖੇਤੀ ਦਾ ਕੰਮ ਸਾਰਾ ਸ਼ੁਰੂ ਕੀਤਾ, ਆਰਗੈਨਿਕ।
ਆਰਗੈਨਿਕ ਖੇਤੀ ਕਰਦੇ ਆ ਇਹ।
ਆਰਗੈਨਿਕ
ਅੱਛਾ, ਆ ਪਿੱਛੇ ਲੱਗਿਆ ਵੀ ਹੈ, ਆ ਜਿਹੜਾ ਪਿੱਛੇ ਬੋਰਡ ਲੱਗਿਆ।
ਹਾਂਜੀ, ਆਰਗੈਨਿਕ। ਹਾਂਜੀ, ਆਹ ਬੋਰਡ ਲੱਗਾ। ਹਾਂ, ਆਹ ਸਾਰੀ ਇਹਨਾਂ ਦਾ ਹੀ ਆ ਇਹ।
ਲਓ ਤੁਹਾਨੂੰ ਦਿਖਾ ਦਈਏ ਜੀ। ਹਾਂਜੀ,
ਆਹ ਸਾਰਾ ਇਹਨਾਂ ਦਾ ਹੀ ਆ ਇੱਥੋਂ ਏਰੀਆ।
ਲਓ ਤੁਹਾਨੂੰ ਦਿਖਾ ਦਈਏ ਜੀ ਪੰਜਾਬ ਦੀ ਖੇਤੀਬਾੜੀ ਇੱਥੇ ਇਟਲੀ 'ਚ। ਤੇ ਮੈਨੂੰ ਸਮਝ ਤਾਂ ਨਹੀਂ ਆਉਂਦੀ, ਇਟਾਲੀਅਨ ਲਿਖੀ ਹੋਈ ਹੈ ਕਿਉਂਕਿ, ਪਰ ਮੈਂ ਇੰਨਾ ਕੁ ਸਮਝ ਗਿਆ
ਇਹ ਲਿਖਿਆ ਜੀ।
ਵੈਜੀਟੇਬਲ।
ਹਾਂ,
ਵੀ ਐਂ ਲਿਖਿਆਗਾ ਵੀ ਜੇ ਕਿਸੇ ਨੇ ਆਰਗੈਨਿਕ ਫਲ ਸਬਜ਼ੀਆਂ ਲੈਣੀਆਂ ਤਾਂ ਉਹ ਇੱਥੋਂ ਖਰੀਦ ਕੇ ਜਾ ਸਕਦਾ, ਇੰਨੇ ਤੋਂ ਇੰਨੇ ਖੁੱਲ੍ਹਾ ਰਹੂ।
ਹਾਂ ਹਾਂਜੀ, ਤੇ ਉੱਤੇ ਲਿਖਿਆ ਹਾਂਜੀ, ਸੋਮਵਾਰ
ਨੇ ਫਰੂਟਸ
ਇੱਥੇ ਆ ਮੈਂ ਉਹ ਟਾਈਮ ਜਾਊਂ ਹੀ ਅੰਦਾਜ਼ੇ ਜੇ ਨਾਲ ਲੱਗ ਗਿਆ।
ਤੋਂ ਸ਼ਨੀਵਾਰ ਤੱਕ 8:30 ਤੋਂ 9:30 ਰਾਤ। ਹਾਂਜੀ, ਅੰਦਾਜ਼ੇ ਲੱਗਿਆ।
ਪੀਰ ਨੇ ਕਿਹਾ ਕੀਤਾ ਹੀ ਫਿਰ।
ਹਾਂ, ਤੇ ਇਹ ਬਾਈ ਜੀ ਦਾ ਘਰ ਹੈ, ਇੱਥੇ ਹੀ ਘਰ ਬਣਾਇਆ ਹੋਇਆ ਹੈ।
ਹਾਂਜੀ, ਵਿੱਚ ਉੱਦਾਂ ਰਿਹਾਇਸ਼ ਇੱਦਾਂ ਵੱਖਰੀ ਲੈ ਲਈ ਹੁਣ ਇਹਨੇ, ਤੇ ਉੱਦਾਂ ਰਹਿੰਦੇ ਪਹਿਲਾਂ ਇੱਥੇ ਹੀ ਸੀ ਵਿੱਚ।
ਠੀਕ ਆ। ਆ ਚਮੇਲੀ ਦੇ ਫੁੱਲ ਦੇਖ ਲਓ, ਇਹ ਸਾਰੇ ਕਿਤੇ ਮਿਲਦੇ ਆ ਤੁਹਾਨੂੰ, ਹੁਣ ਸਵੇਰੇ ਦਿਖਾਏ ਸੀਗੇ। ਪੰਜਾਬੀ ਕਹਿੰਦੇ ਹੁੰਦੇ ਆ ਨਾ, ਜਿੱਥੇ ਵੀ ਜਾਣ ਨਵਾਂ ਪੰਜਾਬ ਵਸਾਉਂਦੇ ਨੇ। ਇਹ ਹੈ ਪੰਜਾਬੀਆਂ ਦਾ ਨਵਾਂ ਪੰਜਾਬ। ਪੰਜਾਬ 'ਚ ਤੁਸੀਂ ਦੇਖ ਲਓ ਟ੍ਰੈਂਡ ਚੱਲ ਰਿਹਾ ਹਜੇ ਔਰਗੈਨਿਕ ਖੇਤੀ ਦਾ, ਵੀ ਔਰਗੈਨਿਕ ਖੇਤੀ ਕਰੋ, ਆਹ ਕਰੋ, ਹਨਾ। ਤੇ ਜਾਂ ਆਪਣੇ ਦਾ ਵਿਰਾਸਤੀ ਕਿੱਤਾ ਹੈ ਆਪਣਾ, ਤੇ ਮਤਲਬ ਖੇਤੀ ਕਰਨੀ ਪੰਜਾਬੀ ਲੋਕਾਂ ਦਾ, ਹਨਾ, ਤੇ ਆਪਾਂ ਨੂੰ ਪਿਤਾ ਪੁਰਖੀ ਧੰਦਾ ਕਹਿ ਸਕਦੇ ਹੋ। ਤੇ ਉਹ ਵੀ ਰੋਮ ਜਾ ਕੇ ਵੀ ਇੱਥੇ ਉਹੀ ਕੰਮ ਨਾਲ ਜੁੜਨਾ, ਉਹੀ ਸਾਰਾ ਕੰਮ ਕਰਨਾ। ਤੇ ਬਾਕੀ ਬਾਈ ਜੀ ਹੁਣੀ ਦੱਸਦੇ ਆ, ਕਹਿੰਦੇ ਰੋਮ ਦਾ ਸਭ ਤੋਂ ਪੌਸ਼ ਏਰੀਆ, ਸਭ ਤੋਂ ਮਹਿੰਗਾ ਏਰੀਆ ਹੈ ਜੀ ਇਹ, ਸਭ ਤੋਂ ਜ਼ਿਆਦਾ।
ਮਹਿੰਗਾ ਏਰੀਆ, ਹਾਂਜੀ, ਸਭ ਤੋਂ ਜ਼ਿਆਦਾ ਮਹਿੰਗਾ ਏਰੀਆ।
ਤੇ
ਸਾਰੇ ਸਟਾਰ ਜਾਣੀ ਕਿ ਇੱਥੇ ਰਹਿੰਦੇ, ਫੁੱਟਬਾਲ ਦੇ ਪਲੇਅਰ ਵੀ ਜਿਹੜੇ ਇਸ ਟਾਈਮ ਰੋਮ ਦੀ ਟੀਮ ਦੇ ਵਿੱਚ ਖੇਡਦੇ ਆ ਉਹਨਾਂ, ਹਾਂ, ਉਹਨਾਂ ਦਾ ਵੀ ਇੱਥੇ ਘਰ ਲੈ ਨੇੜੇ ਹੀ ਆ।
ਅੱਛਾ ਅੱਛਾ, ਉਹ ਸਾਰੇ ਇੱਥੇ ਰਹਿੰਦੇ ਆ ਤੇ ਉਹ ਏਰੀਏ 'ਚ ਖੇਤੀ ਕਰ ਰਹੇ ਆ ਹੁਣ ਬਾਈ।
ਹਾਂਜੀ, ਉੱਥੇ ਇਹ ਕਰ ਰਹੇ ਆ ਆਰਗੈਨਿਕ।
ਉੱਥੇ ਬੰਦੇ ਨੂੰ ਇੱਕ ਮਕਾਨ ਨਾਲ ਜੁੜੇ, ਇਹਨਾਂ ਨੇ ਖੇਤ ਬਣਾ ਰੱਖਿਆ ਹੈ।
ਦੇਖ ਲਓ। ਹਾਂਜੀ, ਲਓ ਜੀ, ਟਰੈਕਟਰ ਵੀ ਖੜੇ ਨੇ ਤੇ ਪੂਰਾ ਫਾਰਮ ਹਾਊਸ ਹੈ ਇਹਦਾ। ਮਿਲਾਉਂਦੇ ਆ ਤੁਹਾਨੂੰ ਬਾਈ ਜੀ ਹੁਣਾਂ ਨਾਲ। ਕੀ ਹਾਲ ਚਾਲ?
ਬਸ ਠੀਕ ਹੈ ਜੀ।
ਠੀਕ ਠਾਕ ਹੋ? ਕੀ ਹਾਲ ਹੈ ਵੀਰੇ?
ਹਾਂਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ? ਬੜਾ ਸੁਣਿਆ ਸੀ ਤੁਹਾਡੇ ਫਾਰਮ ਬਾਰੇ ਜਦੋਂ ਦੇ ਆਏ ਆ। ਹੈ, ਅੱਛਾ, ਤੁਹਾਡਾ ਠੀਕ ਹੈ। ਕੀ ਹਾਲ ਚਾਲ ਜੀ?
ਬਸ ਠੀਕ ਹੈ ਜੀ, ਵਧੀਆ।
ਕਿਹੜਾ ਪਿੰਡ ਤੁਹਾਡਾ?
ਆਪਣਾ ਪਿੰਡ ਹੁਸੈਨਪੁਰ ਹੈ ਜੀ, ਨਕੋਦਰ ਦੇ ਕੋਲ।
ਅੱਛਾ, ਨਕੋਦਰ ਵਾਲੇ, ਦੁਆਬੇ ਵਾਲੇ, ਮਾਲਵੇ ਵਾਲੇ ਨਹੀਂ ਸਾਡੇ ਕੋਲ ਇੱਧਰ ਨੂੰ ਆਉਂਦੇ ਹੈਗੇ।
ਹਾਂਜੀ ਹਾਂਜੀ, ਦੁਆਬਾ।
ਹੋਰ ਕਿੰਨਾ ਟਾਈਮ ਹੋ ਗਿਆ ਇੱਥੇ ਜੀ?
ਦੁਆਬਾ ਹੀ ਆਇਆ ਜੀ ਸਾਰਾ ਜ਼ਿਆਦਾ। ਇਟਲੀ ਵਿੱਚ ਤਾਂ 32 ਸਾਲ ਹੋ ਗਏ ਜੀ ਐਨ।
32 ਸਾਲ ਹੋ ਗਏ।
ਹਾਂਜੀ,
ਪੁਰਾਣੇ ਬੰਦਿਆਂ ਚੋਂ ਹੈ। ਚਲੋ, ਅਸੀਂ ਹੁਣ ਬਾਈ ਜੀ ਨਾਲ ਨਾਲੇ ਤਾਂ ਗੱਲਾਂ ਬਾਤਾਂ ਕਰਾਂਗੇ ਤੇ ਨਾਲੇ ਫਿਰ ਸਾਰਾ ਆਲਾ ਦੁਆਲਾ ਦੇਖਦੇ ਆਂ।
ਪੁਰਾਣੇ ਹੋ ਗਏ, ਹੋ ਗਏ।
ਪੰਛੀ ਪੁੰਛੀ ਸਾਰੇ ਤੁਰੇ ਫਿਰਦੇ ਆ, ਸੁਣਿਆ ਸੀ ਮੋਰ ਰੱਖੇ ਆ, ਆਹ ਰੱਖਿਆ ਹੈ, ਤੇ ਸਾਰਾ ਤੁਹਾਨੂੰ ਦਿਖਾਉਂਦੇ।
ਆ ਜਾ।
ਲਓ ਜੀ, ਜਾਨਵਰ ਦੇਖ ਲਈਏ ਬਾਈ ਹੁਣਾਂ ਦੇ। ਆ ਬਾਈ ਬੱਕਰੀ
ਪਹਾੜੀ ਬੱਕਰੀ ਲੱਗਦੀ ਹੈ ਨਾ, ਕਿਵੇਂ
ਇਹ ਇੱਥੇ ਹੁੰਦੀ ਆ ਜੀ ਇਟਲੀ 'ਚ?
ਹਾਂਜੀ, ਇਹ ਉਹ ਉਹਨੂੰ ਕਹਿੰਦੇ ਆ ਤਿੱਬਤਾਨਾ, ਤਿੱਬਤ ਦੀ ਬੱਕਰੀ, ਉਹ ਤਿੱਬਤ ਦੀ ਬੱਕਰੀ ਹੈ ਛੋਟੀ ਪਹਾੜੀ ਦੀ ਆ, ਹਾਂਜੀ, ਉੱਥੇ ਦੀ ਆ।
ਨਹੀਂ, ਮੈਂ ਕਿਹਾ ਇਟਲੀ 'ਚ ਹੁੰਦੀ ਆ ਬੱਕਰੀਆਂ?
ਪਹਾੜੀ ਲੱਗ,
ਉਹ ਤਾਂ ਪਹਾੜੀਆਂ ਤੋਂ ਆਈ ਹੈ ਜੀ, ਆਪਣੇ ਵੱਲੋਂ ਆਈ ਲੱਗਦੀ ਆ ਉਹ ਤਾਂ।
ਅੱਛਾ
ਇਹਨੂੰ ਤਿੱਬਤਾਨਾ ਕਹਿੰਦੇ ਵੀ ਤਿੱਬਤ ਦੀ, ਉੱਥੇ ਦੀ ਆ ਪਹਾੜੀ ਬੱਕਰੀ ਆ।
ਅੱਛਾ ਜੀ,
ਹਾਂ ਹਾਂ
ਜਿਵੇਂ ਸ਼ਿਮਲਾ ਮਿਰਚ ਸ਼ਿਮਲੇ ਤੋਂ ਆਉਂਦੀ
ਠੀਕ ਆ।
ਹਾਂ, ਹਾਂਜੀ ਹਾਂਜੀ, ਇਹ ਉਹ ਨਿੱਕੀ ਉੱਥੇ ਦੀ ਆ ਜੀ, ਜਿੱਦਾਂ ਨਸਲ ਉੱਥੇ ਦੀ ਹੋਈ ਤਾਂ ਇੱਥੇ ਆ।
ਹੈ। ਸਿਆਣੀ ਸਮਝਦਾਰ ਆ ਉਹ ਤਾਂ।
ਚਲੋ ਪਹਿਲਾਂ ਉਧਰ ਆਹ ਕਰ ਲਈਏ,
ਆ ਜਾਓ ਜੀ, ਆ ਜਾਓ,
ਜਾਈਏ ਇਧਰੋਂ ਦੇਖ ਲਈਏ ਸਾਰਾ।
ਆ ਜਾਓ, ਜੋ ਬੀਜਿਆ ਤੁਹਾਨੂੰ ਦਿਖਾ ਦਿੰਦੇ ਕੋਈ।
ਬਾਈ ਜੀ ਹੁਣਾਂ ਦਾ ਬੁਲਟ ਹੀ ਖੜਾ ਰੱਖਿਆ। ਇਹ ਮੈਂ ਇੱਥੇ ਤਾਂ ਨਹੀਂ ਮਿਲਦਾ, ਮੈਨੂੰ ਲੱਗਦਾ ਉੱਥੋਂ ਲਿਆਂਦਾ ਹੋਣਾ ਆਪਣੇ।
ਨਹੀਂ ਬਾਈ ਜੀ, ਇੱਥੇ ਲਿਆ ਨਾ, ਆਪਣੇ ਇੰਡੀਅਨ ਮੁੰਡਾ,
ਇੱਥੋਂ ਲਿਆ? ਇਟਲੀ 'ਚ?
ਜਮਾ ਆਪਣੇ ਵਾਲੇ ਮੁੰਡੇ
ਇੰਡੀਅਨ
ਇਟਲੀ 'ਚ ਹੈਗਾ?
ਵਾਲੇ।
ਮੁੰਡਾ ਤਿਆਰ ਕਰਕੇ ਦਿੰਦਾ। ਮੈਂ ਇੱਦਾਂ ਹੀ, ਮੈਂ ਪੁਰਾਣਾ ਤਿਆਰ ਕਰਾਇਆ ਇੱਦਾਂ ਕਹਿ ਕੇ ਉਹਨੂੰ।
ਅੱਛਾ, ਵੈਸੇ ਮੈਨੂੰ ਲੱਗਦਾ ਹੈ ਤਾਂ ਇੰਡੀਅਨ ਹੈ ਵੈਸੇ ਤਾਂ, ਰਾਇਲ ਐਨਫੀਲਡ ਇੰਡੀਅਨ ਹੈ ਨਾ।
ਉਹ ਜਿਹਦੇ ਉਹੀ ਉਹੀ ਆ। ਹਾਂਜੀ ਹਾਂਜੀ, ਇੰਡੀਅਨ ਮੁੰਡੇ ਨੇ ਤਿਆਰ ਕਰਕੇ ਦਿੱਤਾ।
ਅੱਛਾ ਅੱਛਾ, ਇੰਡੀਅਨ ਮੁੰਡੇ ਨੇ ਤਿਆਰ ਕਰਕੇ ਦਿੱਤਾ।
ਹਾਂਜੀ,
ਨਹੀਂ, ਮੇਰਾ ਪੁੱਛਣ ਦਾ ਸਵਾਲ ਇਹ ਸੀਗਾ ਵੀ ਆਇਆ ਕਿ ਚਾਸੀ ਚੂਸੀ ਕਿੱਥੋਂ ਆਈ ਹੋਣੀ ਪਹਿਲਾਂ?
ਇਹ ਭਾਜੀ ਲਿਆ ਉਹਨਾਂ ਨੇ ਪੋਲੈਂਡ ਤੋਂ ਲਿਆ ਸੀ ਪੁਰਾਣਾ, ਬਾਅਦ ਚ ਉਹਨੇ ਦੁਬਾਰਾ ਤਿਆਰ ਕਰਕੇ ਦਿੱਤਾ ਮੈਨੂੰ ਨਵਾਂ ਤਿਆਰ ਕਰਕੇ।
ਅੱਛਾ, ਪੋਲੈਂਡ ਤੋਂ ਲਿਆ ਸੀ ਉਹਨਾਂ ਨੇ, ਫਿਰ ਤੁਹਾਨੂੰ ਤਿਆਰ ਕਰਕੇ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਕਿੰਨੇ ਯੂਰੋ 'ਚ ਪਿਆ ਇਹ?
ਇਹ ਮੈਨੂੰ ਮੈਂ 7,000 ਯੂਰੋ 'ਚ ਪਿਆ।
7000।
ਹਾਂਜੀ।
ਠੀਕ ਹੈ। 7000 ਦਾ ਕਿੰਨਾ ਬਣ ਗਿਆ ਜੀ?
ਬੁਲਟ ਹੀ ਬੜਾ ਮਹਿੰਗਾ ਫਿਰ ਤਾਂ।
ਕਿੰਨਾ ਬਣ ਗਿਆ?
6.5 ਲੱਖ, 6.5 ਲੱਖ, 6.5 ਲੱਖ,
6.5 ਲੱਖ। ਇੰਨਾ ਦਾ ਇੰਡੀਆ ਨਵਾਂ ਨਵਾਂ ਬੜਾ ਮਹਿੰਗਾ ਹੈਗਾ।
ਮੈਂ ਵੀ ਕਹਿੰਦੀ ਆ ਬੁਲਟ ਹੀ ਮਹਿੰਗਾ।
ਹੋਰ
ਆਪਣੇ 2-2.5
6 ਲੱਖ,
ਮਹਿੰਗਾ ਬਹੁਤ ਹੈ
ਲੱਖ ਦਾ ਆਉਂਦਾ ਹੋਣਾ ਹੁਣ।
6.5।
ਆਪਣੇ। ਹਾਂ, 2.5 ਲੱਖ ਦਾ ਬਣੇ ਇੰਡੀਆ ਚ ਨਵਾਂ। ਹਾਂਜੀ ਹਾਂਜੀ ਹਾਂਜੀ, ਇੰਨੇ ਕੁ ਦੀ ਹੈ। ਇਹ ਬਾਈ ਜੀ ਆਈਡੀਆ ਕਿੱਥੋਂ, ਮੈਂ ਕਿਹਾ ਆਈਡੀਆ ਕਿੱਥੋਂ ਆਇਆ ਇਹ ਖੇਤੀ ਵਾਲਾ ਜਾਂ ਸਾਰਾ ਕੰਮਕਾਰ ਵਾਲਾ ਵੀ ਇਹੀ ਕੰਮ ਕਰਨਾ ਸ਼ੁਰੂ?
ਆਹ ਆਪਣੀ ਪਤਾ ਨਹੀਂ ਲੈੜ ਆਹ ਆਪਣੀ ਬਿੱਲੀ ਰੱਖੀ ਹੈ, ਬਿੱਲੀ ਨੇ ਬਲੂੰਗੜੇ। ਆਈਡੀਆ ਬਾਈ ਇੰਡੀਆ ਵੀ ਨਿੱਕੇ ਹੁੰਦੇ ਜਦੋਂ ਕਰਦੇ ਹੁੰਦੇ।
ਨਹੀਂ, ਇੰਡੀਆ ਤਾਂ ਚਲੋ ਆਪਾਂ ਕਰਦੀ ਹਾਂ ਜਿਵੇਂ ਸ਼ੁਰੂ ਚ, ਜਾਂ ਇੱਥੇ ਆ ਕੇ ਕਈ ਕਰਦੇ ਨਹੀਂ ਹੈਗੇ ਹਨਾ, ਐਦਾਂ ਹੁੰਦਾ।
ਹਾਂਜੀ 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 ਹਾਂਜੀ। ਭਾਈ ਬਸ ਇੱਦਾਂ ਹੀ ਇੱਥੇ ਆਪਣਾ ਦੋਸਤ ਕੰਮ ਕਰਦਾ ਸੀਗਾ ਅਤੇ ਉਹ ਇਟਾਲੀਅਨ ਮਾਲਕ ਜਿਹੜੇ ਸੀ ਉਹਨਾਂ ਨੇ ਕੰਮ ਇਹ ਬੰਦ ਕਰ ਦਿੱਤਾ, ਫਿਰ ਅਸੀਂ ਸ਼ੁਰੂ ਕਰ ਦਿੱਤਾ, ਟਰਾਈ ਕੀਤੀ ਅਤੇ ਬਸ ਹੁਣ 11-12 ਸਾਲ ਹੋ ਗਏ ਇੱਥੇ ਹੀ ਆ।
ਅੱਛਾ ਅੱਛਾ ਅੱਛਾ, ਜਾਨਵਰ ਇਹ ਤੁਹਾਨੂੰ ਸ਼ੌਂਕ ਹੈ ਤਾਂ ਰੱਖਿਆ ਸਾਰੇ।
ਹਾਂਜੀ ਹਾਂਜੀ, ਜਾਨਵਰ ਤਾਂ ਸ਼ੌਂਕ ਨੂੰ ਹੀ ਰੱਖੇ ਆ ਸਾਰੇ।
ਇਹ ਆਹ ਦੇਖੋ, ਤੁਹਾਨੂੰ ਦਿਖਾਵਾਂ ਮੈਂ, ਆ ਬਲੂੰਗੜੇ ਬਿੱਲੀ ਹੈ ਨਿੱਕੀ ਜੀ।
ਕੱਢਾਂ ਬਾਹਰ? ਆ ਜਾਓ, ਇੱਕ ਮਿੰਟ ਮੈਂ ਜਾਵਾਂ, ਮੈਂ ਇੱਕ ਮਿੰਟ ਛੱਡਿਓ, ਦੇਖਿਓ ਭੈਣ ਜੀ ਮਾੜਾ ਜਿਹਾ।
ਕਾਹਨੂੰ, ਮੈਂ ਤਾਂ ਕਹਿੰਦਾ ਮੈਨੂੰ ਤਾਂ ਡਰ ਲੱਗਦਾ। ਅੱਛਾ, ਕਾਲੀ ਬਿੱਲੀ।
ਹੋਸਟਲ 'ਚ ਮਗਰ ਪੈ ਜਾਂਦੀਆਂ ਸੀ ਨਾ, ਉਦੋਂ ਤੋਂ ਡਰਦੇ ਆ।
ਓਕੇ, ਆਹ ਦੇਖੋ ਜੀ ਆਪਣੇ ਅਮਰੂਦ। ਨਹੀਂ ਨਹੀਂ, ਕੁਛ ਨਹੀਂ ਕਹਿੰਦੇ, ਤਾਂ ਬਹੁਤ ਜਾਨਵਰ ਤੇ ਪਿਆਰ ਬਹੁਤ ਕਰਦੇ ਆ। ਨਖਰੋ ਵੀ ਨਹੀਂ, ਇਹਦਾ ਨਾਂ ਵੀ ਪੰਜਾਬੀ ਰੱਖਿਆ ਨਖਰੋ। ਆ ਜਾ ਨਖਰੋ, ਇਹ ਨਖਰੇ ਕਰਦੀ ਹੁੰਦੀ, ਨਖਰੋ ਨਾਂ ਰੱਖਿਆ ਨਾਲ।
ਕੀ ਰੱਖਿਆ ਇਹਦਾ ਨਾਮ? ਨਖਰੋ।
ਨਖਰੋ ਚਾਰ ਬੱਚੇ ਦਿੱਤੇ ਉਹਨੇ ਹੁਣ।
ਅੱਛਾ
ਆਹ ਉਹ ਤੁਹਾਨੂੰ ਦਿਖਾਉਂਦਾ, ਅੰਦਰ ਚੱਲ ਪੁੱਤ।
ਅੱਛਾ, ਖੇਤੀ ਦੇ ਨਾਲ ਨਾਲ ਜਾਨਵਰਾਂ ਦਾ ਬਸ ਸ਼ੌਂਕ ਹੈ ਤਾਂ ਰੱਖ ਰੱਖਿਆ।
ਜਾਂ ਹਾਂਜੀ ਹਾਂਜੀ, ਜਾਨਵਰਾਂ ਤੋਂ ਬਗੈਰ ਤਾਂ ਅਸੀਂ ਕਦੇ ਨਹੀਂ ਇਹ ਤਾਂ।
ਸਵੇਰੇ ਪੰਜਾਬ ਵਾਂਗੂ ਹੀ ਲੱਗਦਾ ਹੋਣਾ ਮੈਨੂੰ ਲੱਗਦਾ ਉੱਠ ਕੇ ਤੁਹਾਨੂੰ ਹਨਾ, ਤੇ ਜਾਨਵਰਾਂ ਦੀਆਂ, ਮੋਰਾਂ ਦੀਆਂ ਹੋਰ ਆਵਾਜ਼ਾਂ ਆਉਂਦੀਆਂ।
ਹਾਂਜੀ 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 ਹਾਂਜੀ। ਆਹ ਦੇਖੋ।
ਇਹ ਦੇਖੋ ਜੀ ਜਿਹੜੀ ਆਰਗੈਨਿਕ ਸਬਜ਼ੀ ਸੀ। ਅੱਛਾ, ਫਿਰ ਇੱਥੋਂ ਬਾਈ ਜੀ ਆ ਤੁਹਾਡੇ ਲਈ ਜਾਂਦੇ ਆ ਲੋਕ, ਮਤਲਬ
ਹਾਂਜੀ, ਇੱਥੇ ਹੀ ਆਉਂਦੇ ਆ ਜੀ, ਇੱਥੋਂ ਆ ਕੇ ਲੈ ਜਾਂਦੇ ਆ। ਹਾਂਜੀ, ਖੁਦ ਆ ਕੇ ਲੈ ਜਾਂਦੇ।
ਖੁਦ ਆ ਕੇ ਲੈ ਕੇ ਜਾਂਦੇ ਆ? ਜਿਵੇਂ ਆਰਗੈਨਿਕ ਦਾ ਹੁਣ ਤਾਂ ਆਪਣੇ, ਮੈਂ ਕਿਹਾ ਪਹਿਲਾਂ ਵੀ ਮੈਂ ਜ਼ਿਕਰ ਕਰਕੇ ਹਟਿਆ, ਪੰਜਾਬ 'ਚ ਕਾਫੀ ਟ੍ਰੈਂਡ ਹੈ, ਲੋਕ ਕਰਨ ਲੱਗੇ ਹਨਾ।
ਹਾਂਜੀ ਹਾਂਜੀ
ਆਮ ਨਾਲੋਂ ਫਿਰ ਇਹ ਮਹਿੰਗੀ ਵਿਕਦੀ ਹੋਣੀ ਆਰਗੈਨਿਕ ਤੁਹਾਡੀ ਇਹ?
ਹਾਂਜੀ। ਉੱਦਾਂ ਅਸੀਂ ਜ਼ਿਆਦਾ ਮਹਿੰਗੀ ਨਹੀਂ ਵੇਚਦੇ ਕਿਉਂਕਿ ਅਸੀਂ ਸਿੱਧੀ ਵੇਚਦੇ ਇੱਥੋਂ ਵੱਢ ਕੇ ਜਿੱਦਾਂ ਵਿੱਚ, ਹਾਂ ਤਾਂ ਤਾਜ਼ੀ, ਹਾਂ ਸਿੱਧਾ ਯਾਨੀ ਕੋਈ ਵਿੱਚ ਕੋਈ ਨਹੀਂ ਪੈਂਦਾ ਕਰਕੇ।
ਅੱਛਾ ਜੀ, ਤਾਜ਼ੀ ਮਤਲਬ। ਠੀਕ ਹੈ
ਠੀਕ ਹੈ, ਥੋੜ੍ਹੀ ਜਿਹੀ ਹੁੰਦੀ ਤਾਂ ਮਹਿੰਗੀ ਆ ਉੱਦਾਂ, ਜੇ ਤੁਸੀਂ ਬਾਹਰੋਂ ਜੇ ਕੋਈ ਲੈਣਗੇ ਤਾਂ ਮਹਿੰਗੀ ਮਿਲਦੀ ਆ, ਅਸੀਂ ਠੀਕ ਜਿਹੇ ਰੇਟ ਲਾਉਂਦੇ ਹਾਂ ਉੱਦਾਂ ਪਰ।
ਠੀਕ ਹੈ
ਜਿਹੜੇ ਇੱਥੋਂ ਲੈ ਜਾਂਦੇ ਹੁੰਦੇ ਉਹ ਤਾਂ ਮਹਿੰਗੀ ਲਾਉਂਦੇ ਹੋਣਗੇ
ਠੀਕ ਹੈ। ਕੰਮ ਕਰ ਸਬਜ਼ੀਆਂ ਸੁਬਜ਼ੀਆਂ ਫਿਰ ਕਿਹੜੀਆਂ ਟੋਟਲੀ ਉਗਾਉਂਦੇ ਹੋ ਸਾਰੀਆਂ?
ਹਾਂਜੀ ਹਾਂਜੀ, ਟੋਟਲੀ ਲਾਉਂਦੇ ਆ, ਇਟਾਲੀਅਨ ਜ਼ਿਆਦੀਆਂ ਬੀਜਦੇ ਆ, ਇੰਡੀਅਨ ਤਾਂ ਇੱਕ ਦੋ ਚੀਜ਼ਾਂ ਹੀ ਆ, ਧਨੀਆ ਹੋ ਗਿਆ ਜਾਂ ਇੰਡੀਅਨ ਆਪਣਾ।
ਕੀ ਕੀ ਰੇਟ ਆ ਬਾਈ ਜੀ ਇੱਥੇ ਸਬਜ਼ੀਆਂ ਸੁਬਜ਼ੀਆਂ ਦਾ? ਆਪਣੇ ਨਾਲੋਂ ਤਾਂ ਬਾਹਲੀਆਂ ਮਹਿੰਗੀਆਂ ਹੋਣਗੀਆਂ ਮੈਨੂੰ ਲੱਗਦਾ ਹਨਾ। ਆਹ ਕੀ ਹੈਗਾ?
ਰੇਟ ਇਹ ਹੈਗੇ ਨਹੀਂ, ਆੜੂ ਆ ਇਹ, ਆੜੂਆਂ ਦੀ ਕਿਸਮ ਹੈ, ਆਲੂ
ਸੇਬ, ਆੜੂ। ਆੜੂ।
ਆਲੂ ਬੁਖਾਰਾ।
ਬੁਖਾਰੇ 2.5 ਦਾ 2-2.5 ਰੁਪਏ ਕਿੱਲੋ।
ਅੱਛਾ ਅੱਛਾ, ਆੜੂ ਬੁਖਾਰੇ 2.5
ਆਹ ਕੀ ਆ?
ਅੰਬ
ਰੁਪਈਏ।
ਆਹ ਕੀ ਨੇ? ਇਹ ਤਾਂ ਮੈਂ ਭੁੱਲ ਗਈ।
ਅੰਬ ਅੰਬ ਮੈਂਗੋ, ਅੰਬ
ਅੰਬ?
ਅੰਬ,
ਅੰਬ ਆ। ਹਾਂਜੀ
ਇਹ ਕਿਹੋ ਜਿਹਾ ਅੰਬ ਆ?
ਅੰਬ ਦਿਖਾਇਓ। ਅੰਬ ਦੇਖੋ ਯਾਰ ਕਿਹੋ ਜਿਹਾ ਸੀ
ਆਪਣੇ ਪੀਲੇ ਰੰਗ ਦੇ ਹੁੰਦੇ ਨੇ ਨਾ।
ਹਾਂਜੀ, ਇਹ ਵੀ ਹੌਲੀ ਹੌਲੀ ਹੋ ਜਾਂਦੇ ਆ।
ਇਹ। ਇੱਥੇ ਵੈਸੇ ਤਾਂ ਹੁੰਦੇ ਨਹੀਂ ਮੈਨੂੰ ਲੱਗਦਾ ਇਹ ਚ ਤਾਂ।
ਇਹ ਬ੍ਰਾਜ਼ੀਲ ਤੋਂ ਆਇਆ।
ਅੱਛਾ, ਬ੍ਰਾਜ਼ੀਲ ਤੋਂ।
ਹਾਂ, ਕੋਈ ਕੋਈ ਚੀਜ਼ ਜਿੱਦਾਂ ਕੇਲੇ ਹੋ ਗਏ, ਬਨਾਨਾ ਕੋਈ, ਹਾਂ ਦੋ ਚਾਰ ਅਸੀਂ 30% ਰੱਖ ਸਕਦੇ ਹਾਂ ਸਮਾਨ ਬਾਹਰਲਾ, ਬਾਕੀ ਆਪਣੇ ਵੇਚਦੇ।
ਅੱਛਾ, ਉਹ ਬਾਹਰੋਂ ਮੰਗਾ ਲੈਂਦੇ ਹੋ। ਅੱਛਾ, ਬਾਕੀ ਇੱਥੋਂ ਲਗਾਉਣਾ ਪੈਂਦਾ ਹੈ।
ਹਾਂਜੀ, ਆਹ ਤੋਰੀਆਂ ਦੇਖੋ ਕਿੰਨੀਆਂ ਫੁੱਲ ਵਾਲੀਆਂ ਤੋਰੀਆਂ।
ਤੇ ਆਹ ਹੋ ਗਏ ਜੀ।
ਆਪਣੇ ਤਕਰੀਬਨ 100 ਦੇ ਨੇ।
ਸੇਬ ਵੀ 180।
ਹਾਂ,
ਸੇਬ ਹੋ ਗਏ ਜਾਂ ਇਹ ਨਿੱਕੇ ਟਮਾਟਰ ਹੋ ਗਏ, ਆਹ ਦੇਖੋ ਟਮਾਟਰ, ਪੀਲੇ ਟਮਾਟਰ।
ਹਾਂ ਹਾਂ ਹਾਂ,
ਆਹ ਨੇ ਉਹ ਨਿੱਕੇ ਜਿਹੇ ਟਮਾਟਰ ਜਿਹੜੇ ਤੁਸੀਂ ਕਹਿੰਦੇ ਵਾਲੇ
ਹਾਂਜੀ
ਆਪਣੇ ਇੰਡੀਆ ਹੈਗੇ ਤੇ ਪਤਾ ਨਹੀਂ ਮੈਨੂੰ ਤਾਂ ਹੁਣ ਚਿਰ ਦਾ ਹੀ ਗਿਆ ਟਮਾਟਰ ਪੀਲੇ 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 ਟਮਾਟਰ ਜਦੋਂ ਆਉਂਦੇ ਆ ਫਿਰ ਨਹੀਂ।
ਸਵਾਦ ਲੱਗਦੇ। ਹਾਂ, ਆਪਣੇ ਨਿੱਕੇ ਟਮਾਟਰ ਨਹੀਂ ਆਉਂਦੇ। ਨਾ ਨਾ ਨਾ, ਵੱਡੇ ਟਮਾਟਰ ਹੁੰਦੇ ਆ।
ਹਾਂਜੀ ਹਾਂਜੀ।
ਹਾਂ, ਆਪਣੇ ਜਿਹੜੇ ਨਿੰਬੂ ਛੋਟੇ ਛੋਟੇ ਆਉਂਦੇ, ਇੱਥੇ ਨਿੰਬੂ ਵੱਡੇ ਵੱਡੇ ਨਿੰਬੂ ਆ ਜੀ।
ਅੱਛਾ, ਨਿੰਬੂ ਹੈ, ਦਿਖਾਇਓ ਮਾੜਾ ਜਿਹਾ। ਕਮਾਲ ਆ,
ਮੈਨੂੰ ਔਰੇਂਜ ਲੱਗਿਆ।
ਨਹੀਂ, ਨਿੰਬੂ ਹੀ ਆ।
ਉਹ ਦੇਖੋ ਕਿੱਡੇ ਕਿੱਡੇ ਨਿੰਬੂ ਆ। ਇੱਥੇ ਬੂਟੇ ਲਾਏ ਆ ਬਾਈ ਤੁਹਾਡੇ?
ਹਾਂਜੀ ਹਾਂਜੀ, ਲੱਗਿਆ ਬੂਟੇ ਬਾਹਰ, ਤੁਹਾਨੂੰ ਦਿਖਾਉਣੇ ਬਾਅਦ 'ਚ।
ਅੱਛਾ, ਗਲ ਗਲਾ ਹੁੰਦੀ ਆ ਆਪਣੇ ਏਡੀਆਂ ਏਡੀਆਂ,
ਤੇ ਪੁੱਤ ਚੱਲ ਤੈਨੂੰ
ਟਮਾਟਰ ਆਪਣੇ ਥੋੜੇ ਇੰਨੇ ਛੋਟੇ ਟਮਾਟਰ ਹੁੰਦੇ ਨੇ, ਟੇਸਟ ਵੀ ਬਹੁਤ ਵਧੀਆ ਪਤਾ।
ਨਹੀਂ, ਇਹ 20 ਕੁ
ਮਿੱਠੇ ਹੁੰਦੇ ਆ ਮੈਨੂੰ ਲੱਗਦਾ,
ਹਾਂਜੀ ਹਾਂਜੀ, ਬਹੁਤ ਮਿੱਠੇ
ਦਿਨ ਦਾ ਹੋਊ,
ਜਿਵੇਂ ਆਪਣੇ ਬੇਰ ਹੁੰਦੇ
ਹੁੰਦੇ।
20 ਦਿਨ। ਇਹ ਪਹਿਲੀ ਵਾਰੀ ਹੋਰ ਹੋਣੀ, ਇਹ ਚਿਰਤਾ
ਨਾ, ਬੇਰਾਂ ਵਰਗੇ ਆ ਦੇਖਿਓ ਹਨਾ,
ਹੂੰ।
ਸੀ ਨੂੰ 900 ਰੁਪਏ ਦੀ
ਬੇਰ ਵਰਗਾ ਟਮਾਟਰ,
ਇਹ ਜ਼ਿਆਦਾਤਰ ਇੱਥੇ
ਆਉਂਦੀ ਬਿੱਲੀ ਘੱਟੋ
ਬੈਰੀਜ਼ ਆ।
ਸੈਂਡਵਿਚ 'ਚ ਪਾਇਆ ਜਾਂਦਾ ਇਹਨੂੰ।
ਘੱਟ, ਨੈਟ ਤੇ ਪਾ ਕੇ ਦੇਖ ਲਈ।
ਹਾਂਜੀ ਹਾਂਜੀ ਹਾਂਜੀ, ਆਪਾਂ ਦੇਖਿਆ ਸੀ।
ਆਹ ਦੇਖੋ, ਆਹ ਵੀ ਟਮਾਟਰ ਪੀਲੇ ਰੰਗ ਦਾ
ਉਹ ਹੋਰ ਸ਼ਾਇਦ ਹੋਰ ਹੋਣਾ।
ਅੱਛਾ, ਇਹ ਵੀ ਟਮਾਟਰ ਹੈ,
ਟਮਾਟਰ ਹੈ।
ਇਹ ਤਾਂ ਆਮ ਦੂਜੀ ਬਿੱਲੀ ਨਹੀਂ ਗੀ ਜਿਹੜੀ ਹੈ ਨਾ
ਜਿਵੇਂ ਸ਼ਿਮਲਾ
ਫਰੂਟ ਵੀ ਯਾਰ ਅਲੱਗ-ਅਲੱਗ ਤਰ੍ਹਾਂ ਦੇ।
ਵੇਚਦੇ, ਉਹ ਮੁੱਲ ਆਉਂਦੀਆਂ।
ਮਿਰਚ ਦੇ ਨੀ ਦੋ ਰੰਗ ਹੁੰਦੇ, ਹਰੀ ਤੇ ਲਾਲ, ਉਵੇਂ।
ਇਹ ਚਿਰਤੋਸੀਨਾ ਕਹਿੰਦੇ, ਇਹ ਉਹ ਨਹੀਂ ਕਰਦੀ, ਗਰਾਥਿਆ ਨਹੀਂ ਕਰਦੀ।
ਹਾਂਜੀ, ਤੇ ਆ ਬਾਕੀ ਹੈਗਾ ਸੇਬ ਆ ਗਿਆ।
ਘਰਾਂ 'ਚ ਨਹੀਂ ਉਹ ਕਰਦੀਆਂ ਹੁੰਦੀਆਂ ਇੱਦਾਂ। ਤੁਸੀਂ ਵੀ ਦੂਜੇ ਕੀ ਨਾਂ ਤੇਰਾ
ਇਹ ਦੇਖੋ ਤੋਤੇ ਰੱਖ ਰੱਖਿਆ ਬਾਈ ਜੀ ਨੇ। ਬਾਈ ਜੀ, ਕਿੰਨੇ ਪ੍ਰਕਾਰ ਦੇ ਜਾਨਵਰ ਆਪਣੇ ਟੋਟਲ?
ਉਹਦੇ ਬਾਈ ਗਿਣੇ ਤਾਂ ਕਦੀ ਹੈ ਨਹੀਂ, ਪਤਾ ਨਹੀਂ ਹੋਣਗੇ 20 20 30 ਤਰ੍ਹਾਂ ਦੇ ਹੋਣਗੇ, 25 30 ਤਰ੍ਹਾਂ ਵੀਹ।
ਹਾਂ, ਫਿਰ ਵੀ? ਅੱਛਾ, 20-30 ਪ੍ਰਕਾਰ ਦੇ ਹੈਗੇ ਆ।
ਹਾਂਜੀ ਹਾਂਜੀ, ਮੋਰ ਹੋ ਗਏ, ਬੱਤਕਾਂ ਤਰ੍ਹਾਂ ਤਰ੍ਹਾਂ ਦੀਆਂ ਹੋ ਗਈਆਂ, ਤੁਹਾਨੂੰ ਉਧਰ ਦਿਖਾਉਣੇ।
ਬੱਤਕਾਂ ਮੁੱਤਕਾਂ
ਹਾਂ, 15 ਕੁ ਬਿੱਲੀਆਂ ਵੀ ਆਪਣੇ ਕੋਲ ਹੈਗੀਆਂ।
15।
15 ਬਿੱਲੀਆਂ।
ਹਾਂਜੀ।
ਇੰਨੇ ਦਾ ਪਾਲਣਾ ਬਹੁਤ ਔਖਾ। ਇਹ ਚੀਜ਼ਾਂ ਜੀ ਬੰਦਾ ਬਈ ਮੋਹ ਪਿਆਰ ਨਾਲ ਕਰ ਸਕਦਾ, ਨਹੀਂ ਕੁਝ ਵੀ ਪਾਲਣਾ ਸੌਖਾ ਨਹੀਂ ਹੈਗਾ। ਬੰਦੇ ਨੂੰ ਤਾਂ ਆਪ ਨੂੰ ਦੋ ਡੰਗ ਦੀ ਰੋਟੀ ਮਸਾਂ ਜੁੜਦੀ ਆ, ਜਾਨਵਰਾਂ ਨੂੰ ਬੰਦਾ ਜਾਂ ਹੋਰੋਂ ਕਿਤੇ।
ਨਹੀਂ ਨਹੀਂ, ਜਾਨਵਰ ਉੱਦਾਂ ਵੀ ਇਹਨਾਂ ਦੀ ਸਾਂਭ ਰੱਖਣੀ ਪੈਂਦੀ, ਜੇ ਬਿਮਾਰ ਹੋ ਜਾਣ ਡਾਕਟਰ ਦੇ ਲੈ ਕੇ ਜਾਣੇ ਪੈਂਦੇ ਆ, ਸਾਰਾ ਕੁਛ
ਨਾਲੇ ਬਾਹਰ ਤਾਂ ਮੈਨੂੰ ਲੱਗਦਾ ਜਾਨਵਰ ਰੱਖਣੇ ਹੋਰ ਵੀ ਔਖੇ ਆ ਹਨਾ, ਸਾਂਭ ਸੰਭਾਲ ਕਰਨੀ ਔਖੀ ਹੈ।
ਇੱਥੇ ਔਖੇ। ਹਾਂਜੀ ਹਾਂਜੀ, ਉੱਦਾਂ ਵੀ ਡਾਕਟਰ।
ਇੰਡੀਆ ਤਾਂ ਚਲੋ ਆਪਣੇ ਚੱਲੀ ਜਾਂਦਾ ਹੈਗਾ।
ਹਾਂਜੀ ਹਾਂਜੀ, ਜੇ ਮਾੜਾ ਮੋਟਾ।
ਇੱਥੇ ਜਿਵੇਂ ਹੁਣ ਬਾਈ ਜੀ, ਜਿਵੇਂ ਮੋਰ ਹੈ ਇੱਥੋਂ, ਜਿਵੇਂ ਤੁਸੀਂ ਮੋਰ ਵੀ ਰੱਖ ਰੱਖਿਆ, ਕਿੱਥੋਂ ਲਿਆਂਦੇ ਆ ਉਹ ਸਾਰੀਆਂ ਚੀਜ਼ਾਂ, ਕਿੱਥੋਂ ਲਿਆਂਦੀਆਂ ਤੁਸੀਂ?
ਹਾਂਜੀ, ਇਹ ਇੱਥੇ ਇੱਕ ਜਿੱਦਾਂ ਇੱਕ ਮਹੀਨੇ ਮੇਲਾ ਨਹੀਂ ਜਿੱਦਾਂ ਕਹਿ ਦਈਏ ਪੰਜਾਬੀ 'ਚ ਆਪਾਂ ਲੱਗਦਾ, ਇੱਕ ਮਹੀਨੇ ਦੇ ਹਰੇਕ ਪਹਿਲੇ ਐਤਵਾਰ ਇੱਕ ਮੇਲਾ ਲੱਗਦਾ ਇੱਥੇ, ਉੱਥੋਂ 80 ਕਿਲੋਮੀਟਰ ਤੇ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਮਿਲਦੇ ਆ ਉੱਥੇ, ਤੁਸੀਂ ਉੱਥੇ ਜਾ ਕੇ ਲੈ ਆਉਂਦੇ ਹੋ।
ਉੱਥੇ ਹਰ ਇੱਕ ਤਰ੍ਹਾਂ ਦੇ ਜਾਨਵਰ ਹੁੰਦੇ ਆ। ਹਾਂਜੀ, ਹਰ ਇੱਕ ਤਰ੍ਹਾਂ ਦੀ ਚੀਜ਼ ਮਿਲਦੀ ਉੱਥੋਂ ਜਾ ਕੇ ਲੈ ਕੇ, ਉੱਥੋਂ ਜਾ ਕੇ ਲੈ ਕੇ ਆਉਂਦੇ।
ਠੀਕ ਹੈ, ਮਤਲਬ ਤੁਹਾਨੂੰ ਹੁਣ ਜਾਂਦੇ ਰਹਿੰਦੇ ਹੋ, ਜਿਹੜਾ ਤੁਹਾਨੂੰ ਵਧੀਆ ਲੱਗਦਾ ਵੀ ਆਹ ਜਾਨਵਰ ਲਿਆਉਣਾ ਉਹ ਲੈ ਆਉਂਦੇ ਹੋ।
ਹਾਂਜੀ ਹਾਂ, ਹਾਂਜੀ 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 ਹਾਂਜੀ। ਹਰੇਕ ਮਹੀਨੇ ਤਾਂ ਨਹੀਂ ਜਾਈਦਾ, ਜਦੋਂ ਟਾਈਮ ਲੱਗੇ ਜਿੱਦਾਂ ਜਾਈਦਾ।
ਕੰਮ ਜਦੋਂ ਤੋਂ ਤੁਸੀਂ ਆਏ ਹੋ ਬਸ ਇਹੀ ਇੱਥੇ ਪੱਕਾ ਹੀ ਹੈ, ਇਹੀ ਕਰਦੇ?
ਨਹੀਂ ਇੱਥੇ, ਨਹੀਂ ਨਹੀਂ, ਇੱਥੇ ਮੈਨੂੰ 11 ਸਾਲ ਹੋ ਗਏ।
ਇਹਨੂੰ ਕਿੰਨੇ ਸਾਲ ਹੋ ਗਏ ਇਹਨੂੰ ਸ਼ੁਰੂ ਕੀਤੇ ਨੂੰ?
ਉਦੋਂ ਪਹਿਲਾਂ ਤਾਂ ਆਪਣੇ ਕੋਲ ਰਹਿ।
ਅੱਛਾ, ਵੈਸੇ ਆਇਆਂ ਨੂੰ 32 ਸਾਲ ਹੋ ਗਏ ਤੇ ਇੱਥੇ 11 ਸਾਲ ਹੋ ਗਏ ਇਹਨੂੰ ਸ਼ੁਰੂ ਕੀਤੇ ਨੂੰ।
ਹਾਂਜੀ, ਉਦੋਂ ਪਹਿਲਾਂ, ਹਾਂਜੀ, ਇੱਥੇ 11 ਸਾਲ ਹੋ ਗਏ ਆ।
ਠੀਕ ਹੈ।
ਇੱਥੇ ਆਪਾਂ ਇੰਡੀਆ ਆਪਣੇ ਜਿਹੜੀਆਂ ਭਾਜੀ ਫਲੀਆਂ ਹੁੰਦੀਆਂ ਨੇ, ਫਲੀਆਂ ਆਪਾਂ ਮੈਂ ਤੁਹਾਨੂੰ ਤੋੜ ਕੇ ਦਿਖਾਉਣਾ ਹੈ।
ਹਾਂਜੀ, ਜਿਵੇਂ
ਫਲੀਆਂ ਵਾਂਗੂ ਇਹ ਉਹੀ ਚੀਜ਼ ਆ ਮੇਰੇ ਹਿਸਾਬ ਨਾਲ, ਬੂਟਿਆਂ ਦਾ ਥੋੜ੍ਹਾ ਬਹੁਤਾ ਫਰਕ ਹੋ ਸਕਦਾ।
ਚੌਲੇ ਫਲੀ ਜਾਂ ਜਿਵੇਂ ਗੁਆਰਾ ਫਲੀ।
ਹਾਂਜੀ, ਕੁਆਲਿਟੀ ਉਹੀ। ਹਾਂਜੀ, ਇਹ ਇੱਦਾਂ ਬਰੀਕ ਹੁੰਦੀ ਆ, ਇਹ ਦੋਨੇ ਪਾਸੇ ਤੋੜ ਕੇ ਤੇ ਇਹ ਸਿਰਫ ਜ਼ਿਆਦਾ ਬੋਇਲ ਕਰਕੇ ਖਾਂਦੇ ਆ, ਉਬਾਲ ਕੇ ਹੀ ਖਾਂਦੇ ਇਹ ਲੋਕ, ਆਪਣੇ ਵਾਂਗੂ ਤੜਕਾ ਨਹੀਂ ਲਾਉਂਦੇ।
ਅੱਛਾ ਜੀ, ਅੱਛਾ ਜੀ, ਅੱਛਾ।
ਇਹਨਾਂ ਨੇ ਬਸ ਇੱਦਾਂ ਹੀ ਤਾਂ।
ਤੜਕੇ ਦਾ ਵੈਸੇ ਬਹੁਤ ਘੱਟ ਲਾਉਂਦੇ ਆ ਹਨਾ ਇਟਾਲੀਅਨ ਲੋਕ।
ਹਾਂਜੀ ਹਾਂਜੀ, ਇਹਨਾਂ ਨੇ ਆਹ ਦੋਨੇ ਪਾਸੇ ਬਾਈ ਇੱਦਾਂ ਤੋੜ ਲੈਣੀ ਤਾਂ ਇਹ ਪੂਰੀ ਵਿੱਚ ਛੱਡ ਕੇ ਬੋਇਲ ਕਰਕੇ 2 ਮਿੰਟ ਇੱਦਾਂ ਹੀ ਬਾਅਦ 'ਚ ਤੇਲ ਤੇ ਆਇਲ।
ਹੂੰ। ਇਹਨੂੰ ਤੁਸੀਂ ਮਤਲਬ ਇਹ 'ਚ ਮੌਸਮ ਨਹੀਂ ਸਹੀ ਆ, ਪੋਲੀ ਹਾਊਸ 'ਚ ਕਾਹਤੋਂ ਮਤਲਬ ਉਗਾਉਂਦੇ ਹੋ ਇਹ?
ਇਹਦੇ ਜਦੋਂ ਇੱਥੇ ਠੰਡ ਪੈਂਦੀ ਜਿੱਦਾਂ ਹੁਣ, ਇਹ ਉਦੋਂ ਸਰਦੀ 'ਚ ਬੀਜੀਦਾ ਅੰਦਰ, ਗਰਮੀ ਵਿੱਚ ਬਾਹਰ ਬੀਜੀਦਾ ਬਾਹਰ।
ਹੂੰ। ਅੱਛਾ, ਗਰਮੀ 'ਚ ਇਦਾਂ ਹੀ ਹੈ।
ਹਾਂਜੀ ਹਾਂਜੀ, ਗਰਮੀ 'ਚ ਬਾਹਰ।
ਠੀਕ ਹੈ, ਠੀਕ। ਜਿਵੇਂ ਇਹ ਸਾਰੀ ਬਾਈ ਜੀ ਖੇਤੀ ਕਰਦੇ ਹੋ ਤੁਸੀਂ, ਇਹਦੀ ਟ੍ਰੇਨਿੰਗ ਲਈ ਸੀ ਕਦੋਂ ਜਾਂ ਕਿਵੇਂ?
ਹਾਂਜੀ
ਚਲੋ ਪੰਜਾਬ 'ਚ ਤਾਂ ਆਪਾਂ ਖੇਤੀ ਕਰਦੇ ਹਾਂ, ਮੰਨ ਲਓ, ਜਾਂ ਬਾਕੀ ਦੂਜੇ ਕੰਟਰੀ 'ਚ ਆ ਕੇ ਬਹੁਤ ਫਰਕ ਹੁੰਦਾ ਚੀਜ਼ਾਂ ਦਾ, ਹਨਾ?
ਹਾਂਜੀ ਭਾਜੀ, ਨਹੀਂ ਟ੍ਰੇਨਿੰਗ, ਹਾਂਜੀ ਫਰਕ ਹੈ ਥੋੜ੍ਹਾ ਜਿਹਾ। ਜਦੋਂ ਪਹਿਲਾਂ ਪਹਿਲਾਂ ਨਵੇਂ ਇਟਲੀ 'ਚ ਆਏ ਸੀ, ਥੋੜ੍ਹਾ ਜਿਹਾ ਕੰਮ ਕੀਤਾ ਸੀਗਾ, ਪਰ ਬਾਅਦ ਦੇ ਵਿੱਚ ਹੌਲੀ ਹੌਲੀ ਇੱਥੇ ਕਰਦੇ ਕਰਦੇ ਆਪਣੇ ਆਪ ਹੀ ਸਿੱਖ ਹੋ ਗਿਆ।
ਹਾਂਜੀ। ਮਤਲਬ ਖੇਤਾਂ 'ਚ ਕੰਮ ਕੀਤਾ, ਹਨਾ?
ਹਾਂਜੀ, ਥੋੜ੍ਹਾ ਚਿਰ ਕੀਤਾ, ਇੰਨਾ ਤਾਂ ਨਹੀਂ ਉਹਦਾ ਪਤਾ ਸੀ, ਪਰ ਫਿਰ ਵੀ ਹੌਲੀ ਹੌਲੀ ਆਪੇ ਜਿੱਦਾਂ ਕਰਦੇ ਰਹੇ ਤਾਂ ਆਪਣੇ ਆਪ ਸਿੱਖ ਲਿਆ।
ਠੀਕ ਹੈ। ਹਾਂਜੀ, ਠੀਕ ਹੈ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਅੱਜ ਨਾ ਸਾਡੇ ਤੋਂ ਜਿਹੜਾ ਬੈਲਾ ਫਾਰਨੀ ਹੈ ਉਹ ਮਤਲਬ ਵੈਸੇ ਉੱਥੇ ਖੇਤੀ ਹੁੰਦੀ ਹੈ ਬੈਲਾ ਫਾਰਨੀ ਹੈ ਨਾ ਜ਼ਿਆਦਾ, ਤੇ ਟਾਈਮ ਸਾਡੇ ਕੋਲ ਘੱਟ ਆ, ਬੈਲਾ ਫਾਰਨੀਆਂ ਜਾਇਆ ਨਹੀਂ ਜਾਣਾ, ਤੇ ਨਹੀਂ ਤਾਂ ਬੈਲਾ ਫਾਰਨੀਆਂ 'ਚ ਉੱਥੇ ਮਤਲਬ ਮੋਸਟਲੀ ਲੋਕ ਆਪਣੇ ਖੇਤੀ ਉਹ ਕਰਦੇ ਆ, ਤੁਹਾਨੂੰ ਉਹ ਦਿਖਾਉਂਦੇ ਸਾਰਾ ਆਲਾ ਦੁਆਲਾ ਏਰੀਆ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਹੁਤ ਆਪਣੇ ਇੰਡੀਅਨ ਲੋਕ ਭਾਜੀ। ਠੀਕ ਹੈ ਜੀ। ਹਾਂਜੀ, ਬਹੁਤ ਵਧੀਆ। ਹਾਂਜੀ, ਖੇਤੀ ਕਰ।
ਤੇ ਸ਼ੁਰੂ ਸ਼ੁਰੂ 'ਚ ਮੈਂ ਇਹ ਵੀ ਸੁਣਿਆ, ਕਹਿੰਦੇ ਜਦੋਂ ਬੰਦਾ ਨਵਾਂ ਨਵਾਂ ਪੰਜਾਬ 'ਚ ਆਉਂਦਾ, ਉਹ ਰਹਿੰਦੀ ਉਹ ਏਰੀਏ 'ਚ ਹੈ, ਬੈਲਾ ਫਾਰਨੀਆਂ 'ਚ।
ਹਾਂ, ਉਹ ਜਿੱਦਾਂ ਫਾਲਾ ਫਾਰਨੀਆਂ ਹੋ ਗਿਆ, ਹੋਰ ਲਵੀਨੀਓ, ਉਹ ਏਰੀਏ ਦੇ ਵਿੱਚ ਆਪਣੇ ਲਵੀਨੀਓ ਇੰਡੀਅਨ ਬਹੁਤ ਜ਼ਿਆਦਾ ਰਹਿੰਦੇ ਆ ਤਕਰੀਬਨ।
ਹਾਂਜੀ, ਇੰਡੀਅਨ ਜ਼ਿਆਦਾ
ਹਾਂਜੀ, ਖੇਤੀ ਦਾ ਕੰਮ ਜ਼ਿਆਦਾ ਉੱਧਰ ਆ, ਆਪਣੇ ਉੱਥੇ ਹੀ ਆਉਂਦੇ ਆ।
ਉਧਰ। ਮੈਂ ਇਹ ਵੀ ਸੁਣਿਆ ਜ਼ਿਆਦਾ ਮਤਲਬ ਜਿਨ੍ਹਾਂ ਕੋਲੇ ਲੀਗਲ ਸਟੇਟਸ ਨਹੀਂ ਹੁੰਦਾ, ਉਹ ਉਹਦੇ ਕਰਕੇ ਵੀ ਹੈ, ਮਤਲਬ ਜਿਹਦੇ ਕੋਲੇ ਕਾਗਜ਼ ਪੱਤਰ ਜਾਂ ਬਣੇ ਨਹੀਂ ਹੁੰਦੇ ਨਾ, ਜਾਂ ਪੇਪਰ ਨਹੀਂ ਪ੍ਰੋਪਰ ਹੈਗੇ, ਤੇ ਉਹਦਾ ਕੀ ਉੱਥੇ ਕੰਮ ਕਾਰ ਸੌਖਾ ਮਿਲ ਜਾਂਦਾ, ਪੰਜਾਬੀਆਂ ਦੀ ਗਿਣਤੀ ਜ਼ਿਆਦਾ ਹੈ, ਹਨਾ, ਸ਼ੁਰੂ 'ਚ ਤਾਂ ਕਰਕੇ।
ਹਾਂਜੀ ਹਾਂਜੀ ਹਾਂਜੀ, ਉਧਰ ਕੰਮ ਤੇ ਰੱਖ ਲੈਂਦੇ। ਹਾਂਜੀ ਹਾਂਜੀ ਹਾਂਜੀ, ਪੰਜਾਬੀ ਗਿਣਤੀ ਜ਼ਿਆਦਾ ਹੈ। ਦੇਖੋ, ਜਿੱਦਾਂ ਆਪਾਂ ਇੰਡੀਆ ਆਪਣੇ ਜ਼ਿਆਦਾ ਤੌਰ 'ਤੇ ਕਈ ਪਹਿਲਾਂ ਰੂੜੀ ਪਾਉਂਦੇ ਹੁੰਦੇ ਸੀ ਪੁਰਾਣੇ ਆਪਣੇ ਬਜ਼ੁਰਗ, ਆਪਾਂ ਉਹੀ ਕੰਮ ਇੱਥੇ ਕਰਦੇ ਆ।
ਹਾਂਜੀ
ਜਿੱਦਾਂ ਹੁਣ ਆਪਾਂ ਖਾਦ ਨਹੀਂ ਪਾਉਂਦੇ, ਜਿਹੜੀ ਯੂਰੀਆ ਖਾਦ ਹੋ ਗਈ, ਡਾਇਆ ਜਿੱਦਾਂ ਕੈਮੀਕਲ ਹੋ ਗਿਆ, ਉਹ ਖਾਦਾਂ ਕੈਮੀਕਲ ਖਾਦਾਂ ਨਹੀਂ ਪਾਉਂਦੇ ਆਪਾਂ।
ਹਾਂਜੀ।
ਆਹ ਪਾਉਂਦੇ ਆ, ਇਹਦੇ ਵਿੱਚ ਰੂੜੀ ਆ, ਜਿਹੜੀ ਰੂੜੀ ਪੰਜਾਬੀ ਭਾਸ਼ਾ 'ਚ ਕਹਿੰਦੇ ਆਪਾਂ,
ਅੱਛਾ ਜੀ,
ਹਾਂਜੀ ਹਾਂਜੀ ਹਾਂਜੀ, ਖਾਦ ਹੈ।
ਇਹ ਰੂੜੀ ਆ, ਇਹਦੇ ਪੈਲਟ ਜਿਹੇ ਬਣਾਏ ਆ ਉਹਨਾਂ ਨੇ ਨਿੱਕੇ ਨਿੱਕੇ ਪੀਸ, ਉਹ ਇਹ ਰੂੜੀ ਦਾ ਸਾਰੀ ਲਹਾਈ ਹੋਈ, ਇਹ ਰੂੜੀ ਪਾਉਂਦੇ ਆ ਖਾਦ ਦੀ ਜਗ੍ਹਾ।
ਇਹ ਲਿਆਉਂਦੇ ਕਿੱਥੇ ਆ ਜੀ ਫਿਰ ਰੂੜੀ ਤੁਸੀਂ?
ਇਹ ਮੰਗਾਈ ਆ, ਟਰੱਕ ਛੱਡ ਜਾਂਦੇ ਆ ਕੇ ਉਹ।
ਫਿਰ ਵੀ ਕਿੱਥੋਂ ਆਉਂਦੀ ਹੈ?
ਹਾਂਜੀ, ਇੱਥੇ ਆਉਂਦੀ ਹੈ, ਇਹ ਤੈਰਨੀ ਤੋਂ ਆਉਂਦੀ ਆ,
ਜਿਵੇਂ ਗਾਵਾਂ ਵਗੈਰਾ ਹੋਣਗੀਆਂ ਨਾ।
ਅੱਛਾ, ਗਾਵਾਂ ਫਾਰਮ ਹੁੰਦੇ ਜਿਵੇਂ ਗਾਵਾਂ ਦੇ, ਹਨਾ?
ਤੈਰਨੀ ਤੋਂ। ਹਾਂਜੀ ਹਾਂਜੀ, ਕੋਈ ਮਿਕਸ ਕਰਦੇ ਆ, ਘੋੜੇ ਦੀ ਹੋ ਸਕਦਾ ਆ ਵਿੱਚ, ਸੂਰਾਂ ਦੀ ਜਾਂ ਹੋਰ, ਉਹ ਮਿਕਸ ਕਰਕੇ।
ਠੀਕ ਹੈ। ਇਧਰਲੇ ਪਾਸੇ ਕੁੱਤੇ ਕੱਤੇ ਆ ਗਏ।
ਹਾਂਜੀ, ਆਹ ਆਪਣੇ ਰੱਖਿਆ ਮਾਈਕਲ, ਆਹ ਦੇਖੋ ਤੁਹਾਨੂੰ ਮਾਈਕਲ ਕੁਛ ਨਹੀਂ ਕਹਿੰਦੇ, ਮਾਈਕਲ ਸਕਾਈ।
ਇਹ ਨਾ ਖੇਤਾਂ ਰੋਮ ਦਾ ਮਤਲਬ ਮੇਨ ਏਰੀਆ ਹੈ ਰੋਮ 'ਚ, ਦੇਖ ਲਓ ਮੇਨ ਏਰੀਆ 'ਚ ਸਾਰਾ ਕੁਝ ਹੈ। ਐਡਾ ਫਾਰਮ ਬਣਾ ਰੱਖਿਆ ਬਾਈ ਜੀ ਨੇ ਆਪਣਾ।
ਹਾਂਜੀ, ਇੱਥੇ ਆਓ ਮਾਈਕਲ, ਮਾਈਕਲ, ਨੋ ਨੋ ਨੋ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ ਮਾਈਕਲ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ।
ਉਹ ਨਾ, ਉਹ ਨਾ, ਮੈਨੂੰ ਤਾਂ ਡਰ ਲੱਗਦਾ ਭਰਾਵਾ।
ਆ ਜਾ ਪੁੱਤ, ਲਾਈ ਹਮ ਕਮ ਹਾਈ ਹਾਈ ਹਾਈ।
ਕਿਊਟ ਹੈ ਨਾ ਪਾਪਾ
ਇਹ ਆ ਸਾਰੇ ਬਾਈ ਜੀ ਦੇ ਮਤਲਬ ਜਿਵੇਂ ਆਪਣੇ ਖੇਤਾਂ 'ਚ ਸੰਦ ਖੜੇ ਹੁੰਦੇ ਆ, ਸੰਦ ਸੰਦੇੜਾ ਖੜਿਆ, ਹਲ, ਰੋਟਾਵੀਟਰ ਹੋਰ ਟਰੈਕਟਰ ਤੇ ਤਵੀਆਂ, ਪੂਰਾ ਖੁੱਲਾ ਕੰਮ ਹੈ ਜਮਾ।
ਤਵੀਆਂ।
ਇੱਕ ਮਿੰਨੀ ਪੰਜਾਬ ਹੀ ਲੱਗ ਰਿਹਾ, ਪੰਜਾਬ ਵਾਲੀ ਫੀਲਿੰਗ ਆ ਰਹੀ ਹੈ ਸਾਰੀ। ਤੇ ਇਹਦੇ 'ਚ ਆ ਢੋਲ ਢੂਲ ਜੀ, ਪਾਣੀ ਪੂਣੀ ਗਰਮ ਕਰਦੇ ਆ ਚ ਬਾਈ ਜਰੇ ਪਏ ਆ?
ਨਹੀਂ ਬਾਈ, ਕਿਤੇ ਵਾਧੂ ਘਾਟੂ ਲੱਕੜ ਦਾ ਪੀਸ ਕੋਈ ਆ ਜਾਵੇ, ਉਹ ਲੂਹ ਦਈਦਾ, ਜਾਂ ਕਿਤੇ ਪਰਾਲੀ ਪਰੂਲੀ ਜੇ ਕੋਈ ਚੀਜ਼ ਲੂਹਣੀ, ਹਾਂ ਅੱਗ ਹਾਂ ਗੱਤੇ ਨੂੰ ਅੱਗ ਲਾਉਣੀ ਆ।
ਅੱਛਾ, ਮਤਲਬ ਮਚਾ ਦਿੰਦੇ ਹੋ ਉਹਨੂੰ। ਠੀਕ ਹੈ, ਠੀਕ ਹੈ, ਉਹ ਕਰ ਦਿੰਦੇ ਹੋ।
ਮਾਈਕਲ ਵੀ ਨਹੀਂ ਪੁੱਤ।
ਇਹ ਕਿੰਨੇ ਮਾਡਲ ਹੈ ਜੀ ਟਰੈਕਟਰ ਇਹ?
ਇਹ ਤਾਂ ਕਾਫੀ ਪੁਰਾਣਾ ਜਿੱਦਾਂ ਟਰੈਕਟਰ, ਪਹਿਲਾਂ ਜਦੋਂ ਅਸੀਂ ਆਏ ਇੱਥੇ ਸੀਗਾ ਇਹ, ਤੇ ਆਪਣੇ ਕੋਲ ਉਹਦੀ ਸ਼ੌਂਕ ਨੂੰ ਜਿੱਦਾਂ ਨਹੀਂ ਲੋਕ ਰੱਖਦੇ, ਇੱਦਾਂ ਰੱਖਿਆ ਆ।
ਅੱਛਾ, ਹਾਂਜੀ।
ਇਹ ਘੱਟੋ ਘੱਟ 50-60 ਸਾਲ ਪੁਰਾਣਾ ਹੋਊਗਾ, 50 ਕੁ ਸਾਲ।
ਅੱਛਾ, 50 ਸਾਲ ਪੁਰਾਣਾ, ਤਾਂ ਵੀ ਵਧੀਆ ਖੜਾ ਹੈਗਾ।
ਹਾਂਜੀ ਹਾਂਜੀ ਹਾਂਜੀ, ਸਹੀ ਚੱਲਦੇ, ਇਹਨਾਂ ਨੂੰ ਕੋਈ ਚੱਕਰ ਨਹੀਂ, ਪੁਰਾਣੀ ਚੀਜ਼ ਸਗੋਂ ਇਹ ਵਧੀਆ ਦੇ ਟਾਇਰ ਟੂਰ ਨਵੇਂ ਆ, ਟਾਇਰ ਨਵੇਂ ਪਾਏ ਆ।
ਹਾਂ, ਆ ਤੁਸੀਂ ਦੇਖੋ, ਇਹ ਹੈਗਾ ਗਾ, ਇਹ ਕਿਹੜੀ ਕੰਪਨੀ ਕਿਹੜੀ ਹੈ ਇਹ?
ਸਾਮੇ ਸਾਮੇ ਕੁਆਲਿਟੀ ਨਾਂ ਇਹਦਾ ਸਾਹਮਣੇ ਆ, ਮਿਨੀ ਤਾਉਰੋ ਇਹਦੀ ਜਿੱਦਾਂ ਨਾਂ ਟਰੈਕਟਰ ਦਾ 60, ਇਹਦੀ ਜਿੰਨੀ ਪਾਵਰ ਆ ਉਹ 60 ਹਾਂਜੀ, ਪਾਵਰ ਦੇ ਹਿਸਾਬ ਦੇ ਨਾਲ ਆ।
60 ਪਾਵਰ, 60 ਪਾਵਰ ਦਾ ਹੋਣਾ ਨਾ। ਠੀਕ ਹੈ।
ਕਾਫੀ ਜਿੱਦਾਂ ਇਹ ਪੁਰਾਣਾ ਟਰੈਕਟਰ। ਬਾਕੀ ਆਪਣੇ ਕੋਲ ਛੋਟੇ ਵੱਡੇ ਪਾ ਕੇ 7-8 ਟਰੈਕਟਰ ਹੈਗੇ ਜੀ।
ਕਿੰਨੇ ਟਰੈਕਟਰ ਆ ਤੁਹਾਡੇ ਕੋਲੇ ਬਾਈ ਜੀ ਹੁਣ ਇੱਥੇ? ਅੱਛਾ, 8 ਟਰੈਕਟਰ ਹੈ।
ਹਾਂਜੀ, ਬਾਕੀ ਚਲੋ ਵੱਡੇ ਤਾਂ ਵੱਡੇ ਤਿੰਨ ਆ, ਬਾਕੀ ਛੋਟੇ ਆ ਜਿੱਦਾਂ ਐਵੇਂ ਨਿੱਕੇ, ਉਹ ਥੋੜ੍ਹੇ ਜਿਹੇ ਹੱਥ ਵਾਲੇ ਨਹੀਂ ਚਲਾਈਦੇ, ਉਹ ਕੋਈ 18 ਹਾਊਸ ਪਾਵਰ, ਕੋਈ 21 ਹਾਊਸ ਪਾਵਰ ਦੇ
ਠੀਕ ਆ। ਹਾਂਜੀ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਮਤਲਬ ਕਿਉਂਕਿ ਤੁਹਾਡਾ ਕੰਮ ਹੈ ਜਿਹੜਾ ਜ਼ਿਆਦਾ ਸਬਜ਼ੀਆਂ ਦਾ, ਹੋਰ ਛੋਟੀ ਖੇਤੀ ਜ਼ਿਆਦਾ ਹੈ।
ਹਾਂਜੀ, ਸਾਨੂੰ ਛੋਟੇ, ਹਾਂਜੀ ਹਾਂਜੀ, ਛੋਟੇ ਵੀ 22 ਤੇ 21, 22, 23 ਦਾ 25 ਹਾਊਸ ਪਾਵਰ ਦੇ ਆ, ਉਹ ਹੱਥ ਨਾਲ ਚੱਲਦੇ ਆ।
ਅੱਛਾ ਜੀ। ਅੱਛਾ ਜੀ।
ਤੇ ਬਾਕੀ ਚੈਨ ਵਾਲਾ ਆਪਣੇ ਕੋਲ ਉਧਰ ਨਿੱਕੇ ਟਰੈਕਟਰ ਦੋ ਚੈਨ ਵਾਲੇ ਵੀ ਹੈਗੇ ਆ, ਉਧਰ ਟੋਟਲ 8-9 ਟਰੈਕਟਰ ਹੈਗੇ ਆ।
ਅੱਛਾ ਜੀ। ਮਾਰੋ ਮਾਰੋ ਆਵਾਜ਼।
ਮਾਰੋ ਬਾਜ ਉਹਨਾਂ ਨੂੰ, ਆ ਜਾਓ ਬਾਈ ਸਾਰੇ ਜਣੇ ਬਾਹਰ ਭਾਈ ਓਏ, ਆ ਜਾਓ ਵੀਰੇ।
ਕਿੰਨੇ ਜਾਣੇ ਕੰਮ ਕਰਦੇ ਆ ਬਾਈ ਆਪਣੇ?
ਬਾਈ ਆਪਾਂ ਟੋਟਲ ਹੈਗੇ 8-10 ਜਣੇ, ਸਾਰੇ ਪੰਜਾਬੀ ਆ ਜੀ।
ਪੰਜਾਬੀ ਮੁੰਡੇ ਆ ਸਾਰੇ? ਕਿੱਥੋਂ ਕਿੱਥੋਂ?
ਮੇਰੇ ਹਿਸਾਬ ਨਾਲ ਦੱਸ ਬਈ ਭਾਈ ਕਿੱਥੇ ਦਾ ਤੂੰ? ਤਰਨ ਤਾਰਨ, ਨਵਾਂ ਸ਼ਹਿਰ, ਤਰਨ ਤਾਰਨ, ਤੇ ਮੈਂ ਹੈਗਾ ਜਲੰਧਰ ਦਾ।
ਹਾਂਜੀ ਹਾਂਜੀ। ਹਾਂ, ਇਹਨਾਂ ਕਿੰਨਾ ਟਾਈਮ ਹੋ ਗਿਆ ਬਾਈ ਜੀ ਇਹਨਾਂ ਨੂੰ ਮੁੰਡਿਆਂ ਨੂੰ?
ਇਹਨਾਂ ਨੂੰ ਥੋੜਾ ਟਾਈਮ ਆ, 2-2 ਸਾਲ ਹੀ ਹੋਏ ਆ, 2-2 ਸਾਲ, 1.5 ਸਾਲ, 2-2 ਸਾਲ ਹੋਏ, ਥੋੜਾ ਥੋੜਾ ਟਾਈਮ ਹੋਇਆ ਇਹਨੂੰ ਹਜੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਤੇ ਬਾਕੀ ਕਿੱਥੇ ਆ ਦੇਖ ਤਾਂ ਲੈ ਲਈ। ਹਾਂ, ਉਧਰ ਪਰਲੇ ਪਾਸੇ ਮਾਰੀ ਦਾ ਆਵਾਜ਼ ਬਾਕੀਆਂ ਨੂੰ ਵੀ।
ਬਾਕੀ ਅੰਦਰ ਨੇਗੇ? ਅੱਛਾ, ਕੰਮ ਤੇ ਨੇ, ਠੀਕ ਹੈ।
ਹਾਂ ਨਾ, ਕੰਮ ਤਾਂ ਉਹਦਾ ਹੁਣ ਖਤਮ ਹੀ ਆ, ਬਸ ਇਸ ਟਾਈਮ ਤਾਂ ਉਦਾਂ ਹੀ ਹੌਲੀ ਹੌਲੀ ਮਜ਼ੇ ਮਜ਼ੇ ਨਾਲ ਗੇੜੀ ਸ਼ੇੜੀ ਦਿੰਦੇ ਰਹੀਦਾ।
ਚਲੋ ਵਧੀਆ, ਨਾਲੇ ਆਪਦੇ ਬੰਦਿਆਂ ਕੋਲੇ ਕੰਮ ਦਾ ਵੈਸੇ ਫਰਕ ਹੁੰਦਾ।
ਹਾਂਜੀ ਹਾਂਜੀ, ਵਧੀਆ ਰਹਿੰਦਾ, ਆਪਣੇ ਬੰਦਿਆਂ ਨਾਲ ਸੂਤ ਆਉਂਦਾ, ਵਧੀਆ ਦਿਲ ਲੱਗਾ ਰਹਿੰਦਾ, ਨਾਲੇ ਬੋਲੀ ਸਮਝ ਜਾਂਦੀ ਆ ਇੱਕ ਦੂਜੇ ਦੀ।
ਹਾਂ, ਸਹੀ ਗੱਲ ਹੈ। ਉਹ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਪੰਜਾਬੀਆਂ ਦੇ ਤੁਹਾਨੂੰ ਕੰਮਕਾਰ ਵੀ ਦਿਖਾਉਣੇ ਸੀ, ਨਾਲ ਕਾਗਜ਼ਾਂ ਪੱਤਰਾਂ ਦੀ, ਕਿਉਂਕਿ ਕਮੈਂਟਸ ਆਉਂਦੇ ਹੁੰਦੇ ਸੀ ਨਾ, ਮੈਂ ਦੇਖਿਆ ਇੱਕ ਦੋ ਵਾਰ ਕਿ ਇਟਲੀ ਦਾ ਕਿਵੇਂ ਹੈ। ਸੋ ਜਿੰਨੀ ਗੱਲਬਾਤ ਸੀ ਸਾਰਾ ਤੁਹਾਨੂੰ ਦਿਖਾਇਆ ਹੈਗਾ। ਤੇ ਬੈਲਾ ਫਾਰਨੀਆ ਤੁਹਾਨੂੰ ਦੱਸਿਆ ਨਹੀਂ ਜਾਇਆ ਗਿਆ ਕਿਉਂਕਿ ਟਾਈਮ ਦੀ ਸ਼ਾਰਟੇਜ ਸੀਗੀ। ਤੇ ਬਾਕੀ ਹੁਣ ਇਸ ਤੋਂ ਬਾਅਦ ਅਸੀਂ ਜਾਣਾ ਹੈਗਾ ਮਿਲਾਨ ਨੂੰ, ਨਾਰਥ ਇਟਲੀ ਦੁਬਾਰਾ, ਉਧਰ ਕੁਝ ਚੀਜ਼ਾਂ ਦੇਖਣ ਵਾਲੀਆਂ, ਉਹ ਘੁੰਮਣੀਆਂ ਫਿਰਨੀਆਂ ਹੈਗੀਆਂ। ਸੋ ਸ਼ੁਕਰੀਆ ਇਹਨਾਂ ਦਾ ਸਾਰਿਆਂ ਦਾ, ਸਾਰੀ ਸੰਗਤ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਤੇ ਸਾਊਥ ਇਟਲੀ ਦੇ ਵਿੱਚ ਖਾਸ ਕਰਕੇ ਰਾਜਧਾਨੀ ਰੋਮ ਦੇ ਵਿੱਚ ਆਲੇ ਦੁਆਲੇ ਇਹਨਾਂ ਨੇ ਘੁਮਾਇਆ ਫਿਰਾਇਆ ਦਿਖਾਇਆ। Thank you ਜੀ ਤੁਹਾਡਾ ਸਭ ਦਾ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ ਬਹੁਤ ਬਹੁਤ। ਜੀ ਆਇਆਂ ਨੂੰ, ਤੁਹਾਨੂੰ ਦੁਬਾਰਾ ਫੇਰ ਕਦੇ ਮੌਕਾ ਮਿਲਿਆ ਤਾਂ ਜ਼ਰੂਰ।
ਤੇ ਜੀ ਸ਼ੁਕਰੀਆ, ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।